ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੁਣ ਥੋੜਾ ਸਮਾਂ ਕੀ ਸੰਗਤ ਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਕਰਵਾਉਣ ਦੇ ਖਾਤਰ ਆਪ ਜੀ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਪਹੁੰਚੇ ਹੋ। ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ ਭਾਈ। ਹੁਣ ਥੋੜਾ ਸਮਾਂ ਕੀਰਤਨ ਉਪਦੇਸ਼ ਹੋਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਬੈਠਣ ਦੀ ਕਿਰਪਾਲਤਾ ਕਰੋ। ਸੋ ਭਾਈ ਆ ਕੇ
ਕੀ ਕਹਿੰਦੇ ਨੇ ਜੀ ਐਮਐਲਏ ਸਾਹਿਬ?
ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹੈ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹੈ, ਜਿਹੜੇ ਇੱਥੇ ਬਹੁ ਗਿਣਤੀ ਚ ਪਹੁੰਚ ਕੇ ਜਿਨ੍ਹਾਂ ਨੇ ਗੁਰੂ ਘਰ
ਕਿਸੇ ਤਰ੍ਹਾਂ ਦੀ ਵੀ ਕੋਈ ਉਲੰਘਣਾ ਹੁੰਦੀ ਹੈ
ਦਾ ਟਾਈਮ ਇਹਦਾ ਹੀ ਹੈ ਜੀ।
ਸਿਸਟਮ ਜਾਨੀ ਇਹ ਵੱਡੇ ਉਹਦੇ ਚ ਹੈ।
ਰੁਜ਼ਗਾਰ ਆਪਾਂ ਨੂੰ ਇੱਥੇ ਆਪਣਾ ਰੁਜ਼ਗਾਰ ਮਿਲ ਰਿਹਾ।
ਹਾਂਜੀ, ਉਹਦੇ ਵੀ ਵਧੀਆ ਰੇਟ ਮਿਲਣਗੇ ਕਿਸਾਨਾਂ
ਹਾਂ, ਇਹਦਾ ਕੋਈ ਨੁਕਸਾਨ ਇਦਾਂ ਦਾ ਆਪਾਂ ਸੁਣਿਆ ਤਾਂ ਹੈ ਨਹੀਂਗਾ।
ਨੂੰ। ਨਾਲੇ ਜੇ ਕੋਈ
ਗਲਤੀ ਕਰਨੀ ਤਾਂ ਬੜੀ ਔਖੀ ਹੈ ਜੀ, ਉਹਦੇ ਭੁਗਤਾਨ।
ਤੇ ਬਹੁਤ ਜ਼ਿਆਦਾ ਉਹਨਾਂ ਦਾ ਨਾਮ ਚੱਲਦਾ ਹੈ।
ਦੀ ਵੇਸਟੇਜ ਹੁੰਦੀ ਹੈ ਜੀ ਇਹਦੀ।
ਵੀਰ ਜੀ, ਆਪਾਂ ਹੋਰ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਆ ਜੀ? ਅਗਰ ਆਪਾਂ ਪਲਾਂਟ ਦੇ ਫਾਇਦੇ ਦੀ ਗੱਲ ਕਰਦੇ ਆ, ਕੀ ਫਾਇਦੇ ਹੋਣਗੇ ਜੀ ਇਲਾਕੇ ਨੂੰ?
ਇਲਾਕੇ ਨੂੰ ਸਾਰਿਆਂ ਨਾਲੋਂ ਬੜਾ ਫਾਇਦਾ ਤਾਂ ਇਹੀ ਹੈ ਜੀ, ਇੱਕ ਤਾਂ ਆਪਾਂ ਜੀਰੀ ਤੋਂ ਜਿਹੜਾ ਜਾਣੀ ਪਰਿਵਰਤਨ ਆ, ਬਾਜਰਾ ਬੀਜਾਂਗੇ ਜੀ। ਬਾਜਰਾ ਇਹ 1.5 ਲੱਖ ਰੁਪਈਆ ਕਿੱਲੇ ਦਾ ਸਾਲ ਦਾ ਦਿਆ ਕਰਨਗੇ ਆਪਾਂ ਨੂੰ ਪੈਸੇ ਜੀ।
ਯਾਨੀ ਵਧੀਆ ਰੇਟ ਮਿਲੂਗਾ।
ਵਧੀਆ ਰੇਟ ਮਿਲਣਗੇ ਜੀ। ਤੇ ਆਪਣੀ ਪਰਾਲੀ ਦਾ ਹੱਲ ਆ ਜੀ ਸਾਰਿਆਂ ਨਾਲੋਂ ਬੜਾ ਜਿਹੜਾ, ਕਿਉਂਕਿ ਐਤਕੀ ਆਪਾਂ ਬਹੁਤ ਔਖੇ ਹੋਏ ਆ, ਕਿਉਂਕਿ ਗੱਠਾਂ ਵਾਲਿਆਂ ਨੇ ਗੱਠਾਂ ਨਹੀਂ ਚੱਕੀਆਂ ਗਈਆਂ, ਪਲਾਂਟ ਬੰਦ ਪਏ ਸੀਗੇ, ਤਾਂ ਕਰਕੇ ਪਰਾਲੀ ਦੀ ਸਮੱਸਿਆ ਬਹੁਤ ਆਈ ਆ, ਹਰੇਕ ਏਰੀਏ 'ਚ ਆਈ ਆ ਇਹ, ਕਿਉਂਕਿ ਇਹਨਾਂ ਨੇ ਪਲਾਂਟ ਚੱਲਣ ਨਹੀਂ ਦਿੱਤੇ ਹੈਗੇ ਧਰਨਾਕਾਰੀਆਂ ਨੇ, ਉਸ ਲਈ ਸਮੱਸਿਆ ਸਾਰਿਆਂ ਨਾਲੋਂ ਬੜੀ ਬਣੀ ਰਹੀ ਹੈ ਇਹ ਪਰਾਲੀ ਦੀ।
ਕਿਸੇ ਨੂੰ ਰੁਜ਼ਗਾਰ ਵੀ ਮਿਲੂਗਾ ਜੀ।
ਰੁਜ਼ਗਾਰ ਤਾਂ ਇਹਦੇ ਵਿੱਚ ਬਹੁਤ ਜਾਣੇ ਇਲਾਕੇ ਨੂੰ ਰੁਜ਼ਗਾਰ ਆ। ਹੁਣ ਜਿਹਦਾ ਇਹ ਬਾਜਰਾ ਬੀਜ ਲਿਆ ਉਹਨੂੰ ਵੀ ਰੁਜ਼ਗਾਰ ਆ, ਉਹਨੂੰ ਸਹੀ ਭਾਅ ਮਿਲਣਾ ਵਾ, ਮੰਡੀਆਂ 'ਚ ਰੋਲਣਾ ਨਹੀਂ ਪੈਣਾ ਹੈਗਾ। ਐਤਕੀ ਜੀਰੀ ਨਹੀਂ ਵਿਕੀ ਹੈਗੀ, ਰੋਲਣਾ ਪਿਆ ਮੰਡੀਆਂ ਦੇ ਵਿੱਚ। ਜਦੋਂ ਆਪਾਂ ਬਾਜਰਾ ਉਰੇ ਸਿੱਧਾ ਵੇਚਾਂਗੇ, ਆਪਾਂ ਨੂੰ ਸਿੱਧੇ ਪੈਸੇ ਆਉਂਦੇ ਨੇ ਜੀ।
ਬਾਕੀ ਜਿਹੜੀ ਵੇਸਟੇਜ ਹੋਊਗੀ, ਉਹ ਵੀ ਕਿਸੇ ਕੰਮ ਆਉਂਦੀ ਹੈ ਜੀ।
ਹਾਂਜੀ, ਵੇਸਟੇਜ ਵੀ ਇਹਦੀ ਕੰਮ ਆਉਂਦੀ ਹੈ ਜੀ। ਵੇਸਟੇਜ ਇਹਦੇ ਬਾਇਓ ਖਾਦ ਬਣਦੀ ਹੈ ਇਹ।
ਇੱਕ ਹੋਰ ਇਹ 'ਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਹਾਡੇ ਆਪਣੇ ਪਿੰਡ ਦਾ ਇਹ ਪਲਾਂਟ ਹੈ, ਕਿਉਂਕਿ ਪਰਮਿੰਦਰ ਸਿੰਘ ਜੀ ਇਸੇ ਪਿੰਡ ਦੇ ਹੀ ਨੇ।
ਹਾਂਜੀ
ਇਹ ਵੀ ਇੱਕ ਵੱਡਾ ਪੁਆਇੰਟ ਹੈ ਵੀ ਕੋਈ ਬਾਹਰਲੇ ਕਿਸੇ ਬੰਦੇ ਦਾ ਨਹੀਂ ਹੈ ਪੁਆਇੰਟ।
ਹਾਂਜੀ, ਬਹੁਤ ਵੱਡਾ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਤੁਸੀਂ ਇੱਕ ਅੱਗੇ ਦੇ ਦਿਓ ਜੀ। ਹਾਂਜੀ ਵੀਰ ਜੀ, ਤੁਸੀਂ ਪਲਾਂਟ ਦੇ ਫਾਇਦਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਪਲਾਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਜੀ, ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਉਹ ਹੈਗਾ ਕਲੀਨ ਐਨਰਜੀ ਤੇ ਗ੍ਰੀਨ ਐਨਰਜੀ ਦਾ, ਠੀਕ ਹੈ ਜੀ। ਇਹਦੇ ਨਾਲ ਹੁਣ ਜਦੋਂ ਆਪਣੇ ਪਰਾਲੀ ਦੀ ਇੱਕ ਤਾਂ ਮੈਨੇਜਮੈਂਟ ਹੋ ਜਾਣੀ ਹੈ ਜੀ। ਪਰਾਲੀ ਇਸ ਵਾਰ ਲੋਕਾਂ ਨੂੰ ਬਹੁਤ ਪ੍ਰੋਬਲਮ ਆਈ ਆ, ਕਿਉਂਕਿ ਅੱਗ ਆਪਾਂ ਲਾ ਨਹੀਂ ਸਕਦੇ ਤੇ ਬੇਲਣ ਵਾਲਿਆਂ ਦੀਆਂ ਬੇਲਾਂ ਵਿਕੀਆਂ ਨਹੀਂ ਹੈਗੀਆਂ, ਉਹਨਾਂ ਨੇ ਚੱਕਣ ਤੋਂ ਬਹੁਤ ਔਖਾ ਕਿਸਾਨਾਂ ਨੂੰ ਹੋਇਆ, ਉਹਦੇ ਕਰਕੇ ਫਸਲਾਂ ਵੀ ਲੇਟ ਹੋ ਗਈਆਂ। ਦੂਜੀ ਗੱਲ ਕ੍ਰੌਪ ਡਾਈਵਰਸੀਫਿਕੇਸ਼ਨ ਹੁੰਦੀ ਹੈ, ਜਿਵੇਂ ਆਪਾਂ ਹਰੇਕ ਵਾਰ ਕਹਿੰਦੇ ਕਣਕ ਝੋਨੇ ਤੋਂ ਬਾਹਰ ਆ ਜਾਓ, ਝੋਨੇ ਤੋਂ ਬਾਹਰ ਆ ਜਾਓ, ਇਹ ਆਪਾਂ ਨੂੰ ਲੈ ਕੇ ਆ ਰਹੇ ਨੇ, ਬਾਜਰਾ ਲਗਾ ਰਹੇ ਨੇ, ਨੇਪੀਅਰ ਗਰਾਸ। ਉਹਦੇ ਨਾਲ ਇਹ ਆ ਵੀ ਆਪਣਾ ਨਾਲੇ ਤਾਂ ਪਾਣੀ ਬਚੂਗਾ, ਨਾਲੇ ਆਪਾਂ ਕਣਕ ਝੋਨੇ ਦੇ ਚੱਕਰ ਤੋਂ ਬਾਹਰ ਆਉਂਦੇ ਹਾਂ। ਬਾਕੀ ਕਲੀਨ ਆਪਾਂ ਨੂੰ CNG ਮਿਲਦੀ ਹੈ, ਗ੍ਰੀਨ ਐਨਰਜੀ ਹੈ, ਗ੍ਰੀਨ ਐਨਰਜੀ ਦਾ ਸੋਰਸ ਹੈ ਜਿਹੜੀ ਇਹਦੀ। ਬਾਕੀ ਵੇਸਟੇਜ ਆ, ਉਹ ਤੋਂ ਵੀ ਬਾਇਓ ਖਾਦ ਬਣਨੀ ਜੀ, ਆਪਣੇ ਬਾਇਓ ਫਰਟੀਲਾਈਜ਼ਰ ਜਿਹਨੂੰ ਕਹਿੰਦੇ, ਜਿਵੇਂ ਬਾਇਓ ਪੋਟਾਸ ਵਗੈਰਾ ਆਪਾਂ ਪਹਿਲਾਂ ਵੀ ਵਰਤਦੇ ਹਾਂ, ਉਹ ਚੀਜ਼ਾਂ ਹੀ ਤਿਆਰ ਹੋਣੀਆਂ ਨੇ, ਆਪਣੇ ਸਾਰਿਆਂ ਦੇ ਭਲੇ ਲਈ ਹੋਇਆ। ਬਾਕੀ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ ਵਿੱਚ ਜਿਹੜਾ ਕੋਈ ਪੜ੍ਹਿਆ ਲਿਖਿਆ ਜਿਹੋ ਜਿਹਾ ਕੰਮ ਹੋ ਜਾ, ਉਹਨੂੰ ਇੰਪਲੋਇਮੈਂਟ ਵੀ ਮਿਲੂਗੀ।
ਇੱਕ ਇਹ ਵੀ ਸੁਣਨ ਦੇ ਵਿੱਚ ਆਉਂਦਾ ਵੀ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਇਹ ਟੈਕਨੀਕ ਹੈ ਜੀ, ਇਹ ਯੂਜ਼ ਕੀਤੀ ਜਾਂਦੀ ਹੈ ਜੀ।
ਵਿਦੇਸ਼ਾਂ ਨੂੰ ਛੱਡੋ ਜੀ, ਆਪਣੇ ਘਰਾਂ 'ਚ ਗੋਬਰ ਗੈਸ ਲੱਗੇ ਹੋਏ ਨੇ, ਸਾਰੇ ਲੋਕਾਂ ਦੇ ਹੈਗੇ ਨੇ, ਉਹੀ ਸਿਸਟਮ ਹੈ ਵੀ। ਇਹ ਤਾਂ ਆਪਾਂ ਇਹ ਨੂੰ ਛੱਡੋ, ਇਹ ਵੱਡੇ ਲੈਵਲ ਤੇ ਆ, ਉਹ ਆਪਣਾ ਛੋਟੇ ਲੈਵਲ ਤੇ ਆ ਜੀ।
ਸਿਸਟਮ ਜਾਣੀ ਇਹ ਵੱਡੇ ਉਹਦੇ ਚ ਹੈ, ਉਹ ਜਾਣੀ ਛੋਟੇ ਤੇ ਹੁੰਦਾ।
ਸੇਮ ਉਹੀ ਚੀਜ਼ ਆਪਣੇ ਪਿੰਡਾਂ 'ਚ ਵੀ ਲੱਗੇ ਹੋਏ ਨੇ ਗੋਬਰ ਗੈਸ, ਹਰੇਕ ਪਿੰਡ 'ਚ ਘਰ ਘਰ ਲੱਗੇ ਹੋਏ ਨੇ।
ਇੱਕ ਵੱਡਾ ਸਵਾਲ ਇਹ ਵੀ ਹੈ ਜੀ, ਜਿਹੜੇ ਧਰਨਾਕਾਰੀ ਉਹ ਕਹਿੰਦੇ ਨੇ ਵੀ ਕੱਲ ਨੂੰ ਪੋਲਿਊਸ਼ਨ ਹੋਊਗਾ, ਵੀ ਜਾਣੀ ਕੱਲ ਨੂੰ ਪਲਾਂਟ ਵੱਲੋਂ।
ਦੇਖੋ, ਜੇ ਹੁਣ ਕੋਈ ਵੀ ਚੀਜ਼ ਹੈ, ਜੇ ਆਪਾਂ ਕਹੀਏ ਵੀ ਇੱਕ ਬੰਦੇ ਦੇ ਸਹੀ ਕਰਨਾ ਤਾਂ ਹੁੰਦਾ, ਜੇ ਤੁਹਾਨੂੰ ਲੱਗਦਾ ਪੋਲਿਊਸ਼ਨ ਹੁੰਦਾ, ਪੋਲਿਊਸ਼ਨ ਕੰਟਰੋਲ ਬੋਰਡ ਵੀ ਹੈ, ਗਵਰਨਮੈਂਟ ਵੀ ਹੈ, ਤੁਹਾਨੂੰ ਲੱਗਦਾ ਆਪਾਂ ਚੈੱਕ ਕਰਾ ਸਕਦੇ ਹਾਂ, ਜਦ ਮਰਜ਼ੀ ਕਰਾਓ, ਪੋਲਿਊਸ਼ਨ ਕੰਟਰੋਲ ਬੋਰਡ ਕੋਲ ਚਲੇ ਜਾਓ, ਉਹ ਸਾਰਾ ਆਪ ਚੈੱਕ ਕਰਕੇ ਜਾਣਗੇ। ਗਵਰਨਮੈਂਟ ਦੇ ਨੋਰਮਸ ਨੇ, ਰੂਲਸ ਨੇ, ਸਾਰੇ ਕੁਝ ਫੋਲੋ ਕਰਨਗੇ ਤਾਂ ਹੀ ਚਲਾ ਰਹੇ ਨੇ ਵੀ ਸਾਰਾ ਕੁਝ ਫੋਲੋ ਕਰਕੇ ਹੀ। ਜੇ ਤੁਹਾਨੂੰ ਲੱਗਦਾ ਕੋਈ ਨਹੀਂ ਫੋਲੋ ਕਰ ਰਹੇ, ਤੁਸੀਂ ਜਾ ਕੇ ਕੰਪਲੇਂਟ ਕਰੋ, ਤਾਂ ਸਾਰੇ ਹੱਲ ਨੇ ਆਪਣੇ।
ਬਾਕੀ ਬਿਲਕੁਲ ਗਰੰਟੀ ਤਾਂ ਕਿਸੇ ਦੀ ਵੀ ਨਹੀਂ ਦਿੱਤੀ ਜਾ ਸਕਦੀ, ਨਾ ਤੁਹਾਡੀ ਦਿੱਤੀ ਜਾ ਸਕਦੀ ਹੈ, ਨਾ ਮੇਰੀ ਦਿੱਤੀ ਜਾ ਸਕਦੀ ਹੈ ਜੀ। ਬਾਕੀ ਜਿਹੜਾ ਕੋਈ ਗਲਤੀ ਕਰੂ, ਭਰੂਗਾ ਜੀ।
ਨਹੀਂ, ਪਹਿਲਾਂ ਚੱਲ ਕੇ ਦੇਖਣ ਤਾਂ ਦੇਖੋ ਤਾਂ ਸਹੀ ਵੀ ਸਹੀ ਹੈ ਕਿ ਗਲਤ ਆ, ਤੁਹਾਨੂੰ ਚੱਲੂਗਾ ਤਾਂ ਹੀ ਪਤਾ ਲੱਗੂਗਾ ਜੀ। ਜਿੰਨਾ ਚਿਰ ਚੱਲਦਾ ਨਹੀਂ, ਫਿਰ ਆਪਾਂ ਕਿਵੇਂ ਕਹਿ ਦਾਂਗੇ ਪਹਿਲਾਂ ਹੀ ਵੀ ਇਹ ਚੀਜ਼ ਦਾ ਨੁਕਸਾਨ ਆ? ਪਹਿਲਾਂ ਇਹ ਕੀ ਪਤਾ ਤੁਹਾਡਾ ਫਾਇਦਾ ਹੀ ਬਹੁਤ ਜ਼ਿਆਦਾ ਹੁਣ, ਨੁਕਸਾਨ ਕੋਈ ਹੋਵੇ ਨਾ।
ਧੰਨਵਾਦ ਜੀ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ ਚ?
ਪਹਿਲਾਂ ਤਾਂ ਵੀ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇੱਥੇ ਜੋ ਵੀ ਇਹ ਪਲਾਂਟ ਲੱਗ ਰਿਹਾ ਹੈ, ਸਾਰਾ ਆਪਣੇ ਭਲਾਈ ਦੇ ਖਾਤਰ ਆ। ਇਹਦੇ ਵਿੱਚ ਕੋਈ ਪੋਲਿਊਸ਼ਨ ਦਾ ਕੋਈ ਹੈ ਨਹੀਂ, ਕੋਈ ਨੌ ਨਿਸ਼ਾਨ ਵੀ ਨਹੀਂ ਹੈਗਾ। ਜੇ ਕੱਲ੍ਹ ਕਲਾ ਨੂੰ ਇਹਦਾ ਗਲਤੀ ਆਉਂਦੀ ਵੀ ਆ, ਤਾਂ ਉਹ ਕਾਨੂੰਨ ਬੈਠਾ ਆਪਾਂ ਨੂੰ ਸਜ਼ਾ ਦੇਣ ਨੂੰ। ਅਸੀਂ ਇਹਨਾਂ ਦੇ ਨਾਲ ਧਰਨਾਕਾਰੀ ਦੇ ਨਾਲ ਹੋਵਾਂਗੇ। ਜਿਹੜਾ ਹੁਣ ਇਹਦੇ ਵਿੱਚ ਇੱਕ ਤਾਂ ਆਪਾਂ ਨੂੰ ਰੁਜ਼ਗਾਰ ਆ, ਦੂਜੀ ਆਪਣੇ ਇਹ ਫੈਕਟਰੀ ਆਪਣੇ ਆਸੇ-ਪਾਸੇ ਕੋਈ ਹੈ ਨਹੀਂ। ਜਿੰਨੀ ਹੁਣ ਅਸੀਂ ਵੀ ਸਾਡੇ ਵੀ ਐਤਕੀ ਸਾਨੂੰ ਦਿੱਕਤ ਆਈ ਆ ਪਰਾਲੀ ਚੁਕਾਉਣ ਦੇ ਵਿੱਚ ਵੀ, 4-4 5-5 ਦਿਨ ਉੱਕਣੇ ਗੱਠਾਂ ਖੇਤਾਂ 'ਚ ਪਈਆਂ ਰਹੀਆਂ ਨੇ, ਨਹੀਂ ਚੱਕ ਹੋਈਆਂ। ਉਹਦੇ ਲਈ ਹੁਣ ਜੇ ਆਪਣੇ ਇਲਾਕੇ ਦੇ ਵਿੱਚ ਆਉਂਦੀ ਆ ਤਾਂ ਪਹਿਲ ਆਪਾਂ ਨੂੰ ਇੱਕ ਤਾਂ ਰੁਜ਼ਗਾਰ,
ਨਾਲੇ ਸਭ ਤੋਂ ਵੱਡੀ ਗੱਲ, ਤੁਹਾਡਾ ਤਾਂ ਇੱਕ ਪਿੰਡ ਦਾ ਪਲਾਂਟ ਹੈ, ਜਿਵੇਂ ਪਿੰਡ ਦੇ ਤੁਹਾਡੇ ਰਹਿਣ ਵਾਲੇ ਨੇ ਜੀ ਪਰਮਿੰਦਰ ਸਿੰਘ।
ਹਾਂਜੀ, ਇੱਕ ਰੁਜ਼ਗਾਰ ਆਪਾਂ ਨੂੰ ਇੱਥੇ ਆਪਣਾ ਰੁਜ਼ਗਾਰ ਮਿਲ ਰਿਹਾ।
ਫਾਇਦੇ ਕੀ ਹੋਣਗੇ ਜੀ ਪਲਾਂਟ ਦੇ, ਮਾੜਾ ਇਹ ਵੀ ਦੱਸ
ਫਾਇਦੇ ਵੀ ਇੱਕ ਆਪਾਂ ਨੂੰ ਰੁਜ਼ਗਾਰ ਮਿਲ ਰਿਹਾ ਜੀ, ਦੂਸਰਾ ਆਪਾਂ ਨੂੰ ਇਹਦੇ ਵਿੱਚੋਂ ਜਿੰਨਾ ਵੀ ਜਿਹੜੀ ਵੇਸਟਿੰਗ ਬਣਨੀ ਵੀ ਆ, ਉਹਦੀ ਖਾਦ ਮਿਲਣੀ ਆ, ਉਹੀ ਆਪਣੇ ਖੇਤਾਂ ਚੋਂ ਚੱਕ ਕੇ ਖੇਤਾਂ ਦੇ ਵਿੱਚ ਹੀ ਪੈ ਜਾਣੀ ਆ। ਕੋਈ ਇਹਦਾ ਕੋਈ ਆਪਾਂ ਕਹਿ ਦਈਏ ਨੁਕਸਾਨ, ਐਡਾ ਨੁਕਸਾਨ ਤਾਂ ਕੋਈ ਆਪਣੇ ਘਰੇ ਗੋਬਰ ਗੈਸ ਲੱਗੇ ਹੀ ਹੋਏ ਨੇ, ਬਸ ਉਹ ਗੈਸ ਨੂੰ ਇਹ ਕੰਪਰੈਸ ਕਰਕੇ ਉਹ ਕਰ ਰਹੇ ਨੇ, CNG ਚ ਬਣਾ ਰਹੇ ਨੇ।
ਦਿਓ। ਬਾਕੀ ਕਿਸਾਨਾਂ ਨੂੰ ਵੀ।
ਕੋਈ ਇਹਦੇ ਵਿੱਚ ਕੈਮੀਕਲ ਦੀ ਵਰਤੋਂ ਕੋਈ ਨਹੀਂ ਹੈਗੀ ਇਹਦੇ ਚ। ਹੁਣ ਜਿੰਨਾ ਹਾਂ ਆਪਣੇ ਜਿਹੜੇ ਖੇਤਾਂ 'ਚ ਲੱਗਣਾ ਗਰਾਸ ਲੱਗਣਾ, ਉਹਦੇ ਤੋੜ ਮਿਲਦੀ ਆਪਾਂ ਨੂੰ।
ਬਾਕੀ ਦੂਜੀ ਗੱਲ ਇਹ ਹੈ ਜੀ, ਜੇ ਕੋਈ ਕੈਮੀਕਲ ਦੀ ਵਰਤੋਂ ਕਰੂਗਾ ਵੀ ਭਰੂਗਾ ਜੀ।
ਹਾਂਜੀ, ਭਰੂਗਾ ਤਾਂ ਜੇ ਕਾਨੂੰਨ ਸਾਰੇ ਕਾਨੂੰਨ ਨਹੀਂ, ਆਪਾਂ ਹੁਣ ਆਪਾਂ ਵੀ ਇੱਥੇ ਰਹਿ ਰਹੇ ਆ, ਨੁਕਸਾਨ ਤਾਂ ਆਪਾਂ ਨੂੰ ਵੀ ਹੋਣਾ ਹੀ ਆ।
ਉਹਦਾ ਕ੍ਰਾਈਮ ਤਾਂ ਦੇਖੋ ਜੀ, ਆਪਾਂ ਵੀ ਕੱਲ ਨੂੰ ਕਰਾਂਗੇ।
ਜੇ ਕੋਈ ਕੱਲ੍ਹ ਨੂੰ ਗਲਤੀ ਹੁੰਦੀ ਵੀ ਹੈ ਨਾ, ਉਹ ਕਾਨੂੰਨ ਬੈਠਾ ਨਾ ਸਜ਼ਾ ਦੇਣ ਖਾਤਰ ਜੋ ਹੋਏਗਾ।
ਨਹੀਂ ਦੇਖੋ, ਹਾਂਜੀ ਹਾਂਜੀ, ਕ੍ਰਾਈਮ ਉਹ ਤਾਂ ਦੇਖੋ ਕਾਨੂੰਨ ਤਾਂ ਫਿਰ ਜੇ ਆਪਾਂ ਵੀ ਕੱਲ ਨੂੰ ਗਲਤੀ ਕਰਦੇ, ਆਪਾਂ ਨੂੰ ਤਾਂ ਮਿਲੂਗੀ ਸਜ਼ਾ।
ਹਾਂਜੀ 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 ਹਾਂਜੀ।
ਕਾਨੂੰਨ ਤਾਂ ਕਿਹਨਾਂ ਲਿਹਾਜ਼ ਨਹੀਂ ਕਰਨੀ।
ਨਹੀਂ ਨਹੀਂ ਜੀ,
ਤੇ ਹੋਰ ਲਾਸਟ 'ਚ ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋ ਇਹਦੇ ਫਾਇਦਿਆਂ ਦੇ ਬਾਰੇ?
ਫਾਇਦੇ ਵੀ ਇਹੀ ਆ ਜੀ, ਹੁਣ ਆਪਣੇ ਇਲਾਕੇ ਲਈ ਪਹਿਲ ਆ। ਜੋ ਵੀ ਚੀਜ਼ ਹੁਣ ਜਿਵੇਂ ਪਰਾਲੀ ਦੀ ਤੋੜ ਆ, ਪਰਾਲੀ ਚੱਕ ਕੇ ਆਪਣੇ ਖੇਤ ਵਿਹਲੀ ਹੁੰਦੇ ਨੇ। ਐਤਕੀ ਸਾਡੇ ਖੇਤ ਸੁੱਕੇ ਨੇ, ਪਰਾਲੀ ਦੇ ਵਿੱਚ ਹੈ ਨਹੀਂ ਲੈ ਜਾਣ ਨੂੰ, ਬਹੁਤ ਦੂਰ ਦੂਰ ਪਟਿਆਲੇ ਪਟਿਆਲੇ ਤੱਕ ਲੈ ਕੇ ਜਾਣੀ ਪੈਂਦੀ ਆ ਪਾਣੀ। ਬਾਕੀ ਇਧਰ ਜਿਹੜਾ ਹੈਗਾ ਬਾਜਰੇ ਦੇ ਵਿੱਚ, ਹਾਂ ਬਾਜਰਾ ਜਿਹੜਾ ਆਪਾਂ ਨੂੰ ਬਾਜਰਾ ਲਵਾ ਰਹੇ ਨੇ, ਕੰਟਰੈਕਟ ਫਾਰਮਿੰਗ ਦੇ ਵਿੱਚ ਆ ਰਿਹਾ। ਝੋਨੇ ਤੋਂ ਤੋੜ ਹੋ ਕੇ ਕੰਟਰੈਕਟ ਦੇ ਨਾਲੇ ਉਹਦੇ ਨੂੰ ਆਪਾਂ ਨੂੰ ਬੈਨੀਫਿਟ ਵੱਧਦਾ।
ਕਣਕ ਝੋਨੇ ਤੋਂ ਮੂਹਰੇ ਆ। ਬਹੁਤ ਧੰਨਵਾਦ ਜੀ ਤੁਹਾਡਾ ਜੀ। ਹਾਂਜੀ, ਅੱਗੇ ਫੜਾ ਦਿਓ।
2 ਮਿੰਟ ਕਰ ਦਿਓ।
ਕਰਦਾ ਕਾਹਨੂੰ ਕੰਮ ਤਾਂ ਨਹੀਂ ਕਰਦਾ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਇੱਕ ਤਾਂ ਜਿਹੜੀ ਇਹ ਗੈਸ ਬਣਨੀ ਹੈ, ਬਾਅਦ ਚੋਂ ਜਿਹੜੀ ਆਪਣੇ ਕੰਮ ਵੀ ਆਉਣੀ ਹੈ, ਉਹ ਪੋਲਿਊਸ਼ਨ ਉਧਰੋਂ ਵੀ ਘਟਾਊਗੀ ਤੇ ਬਾਕੀ ਇਹਦਾ ਆਪਣੇ ਜੀਰੀ, ਜਿਹੜੀ ਜੀਰੀ ਦੇ ਵਿੱਚ ਪਾਣੀ ਆਪਣਾ ਵੇਸਟੇਜ ਹੁੰਦੀ ਆ, ਉਹ ਵੀ ਘਟੂਗੀ ਕਿਉਂਕਿ ਬਾਜਰਾ ਉੱਥੇ ਆਪਣਾ ਲੱਗਣਾ ਏ। ਤੇ ਨਾਲੇ ਜਿਹੜੀ ਦੂਜੀ ਗੱਲ ਆ, ਆਪਣੇ ਜਿਹੜੀਆਂ ਗੱਠਾਂ ਗੁੱਠਾਂ ਨੇ ਜਿਹੜੀਆਂ ਨਹੀਂ ਚੱਕਦੇ ਹੈਗੇ, ਉਹ ਵੀ ਇੱਕ ਸਮੱਸਿਆ ਦਾ ਹੱਲ ਹੈ ਵੀ ਉਹ ਚੱਕ ਕੇ ਸਿੱਧੇ ਆਪਣੇ ਬਾਜਰਾ ਸਿੱਧਾ ਉਰੇ ਪਹੁੰਚਦਾ, ਉਹ ਨਾਲੇ ਡਾਇਰੈਕਟ ਪੇਮੈਂਟ, ਨਾ ਕੋਈ ਜੀਰੀ ਵੇਚਣ ਬਚਾਉਣ ਦੀ ਜਿਹੜੀ ਉਹ ਆ ਮੰਡੀਆਂ 'ਚ ਜੱਟ ਰੁਲਦਾ, ਉਹ ਵੀ ਨਹੀਂ ਰੁਲੂਗਾ ਜੀ।
ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਕਈ ਫਸਲਾਂ ਇਦਾਂ ਦੀਆਂ ਨੇ ਉਹ ਜਿਹੜੀਆਂ ਇਹਦੇ ਵਿੱਚ ਯੂਜ਼ ਹੋਣਗੀਆਂ, ਜਿਵੇਂ ਬਾਜਰਾ ਕਹਿੰਦੇ ਨੇ, ਉਹਦੇ ਵੀ ਵਧੀਆ ਰੇਟ ਮਿਲਣਗੇ ਕਿਸਾਨਾਂ ਨੂੰ ਤੇ ਕਿਸੇ ਨੂੰ ਰੁਜ਼ਗਾਰ ਵੀ ਮਿਲੂਗਾ ਜੀ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਰੁਜ਼ਗਾਰ ਮਿਲੂਗਾ ਜੀ ਸਾਰਿਆਂ ਨੂੰ।
ਤੇ ਇੱਕ ਪੋਲਿਊਸ਼ਨ ਦੀ ਗੱਲ ਕੀਤੀ ਜਾ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੋਲਿਊਸ਼ਨ ਹੈ ਜੀ, ਪੋਲਿਊਸ਼ਨ ਆਪਾਂ ਵੀ ਤਾਂ ਉਰੇ ਦੇ ਲੋਕਲ ਆ ਜੀ, ਜੇ ਸਾਰਿਆਂ ਲਈ ਆ ਉਹ ਤਾਂ ਪੋਲਿਊਸ਼ਨ ਖਰਾਬ ਆਪਣੇ ਲਈ ਵੀ ਆ, ਆਪਾਂ ਵੀ ਉਹਦਾ ਫਿਰ ਵਿਰੋਧ ਆਪਾਂ ਵੀ ਕਰਾਂਗੇ ਜੇ ਹੋਊਗਾ, ਪਰ ਜਦ ਹੈ ਹੀ ਨਹੀਂ ਕੁਝ।
ਹਾਂ ਬਿਲਕੁਲ, ਜਿਹੜਾ ਵੀ ਕੋਈ ਕਰੂਗਾ, ਚਾਹੇ ਕੋਈ ਹੋਵੇ।
ਹਾਂਜੀ ਹਾਂਜੀ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ ਦੇ ਵਿੱਚ?
ਪਲਾਂਟ ਦੇ ਬਾਰੇ ਦੇਖੋ ਜੀ, ਪਲਾਂਟ ਦਾ ਹੈ ਤਾਂ ਫਾਇਦਾ ਹੀ ਆ ਆਪਣੇ। ਇਹ ਵੈਸੇ ਪੇਂਡੂ ਲੋਕਾਂ ਨੇ ਵੈਸੇ ਹਊਆ ਬਣਾਇਆ ਹੋਇਆ ਵੀ ਇਹ ਤਾਂ ਖਾਨੀ ਕਿਆ ਨੁਕਸਾਨ ਆ, ਤੇ ਨੁਕਸਾਨ ਤਾਂ ਕੋਈ ਨਹੀਂ। ਦੇਖੋ ਜੀ, ਆਸ ਗੁਆਂਢ ਦੇ ਵਿੱਚ ਹੁਣ ਆਪਣੇ ਲੋਕ ਬੇਰੁਜ਼ਗਾਰ ਨੇ। ਸਭ ਤੋਂ ਪਹਿਲਾਂ ਤਾਂ ਚਲੋ ਰੁਜ਼ਗਾਰ ਵਾਸਤੇ ਬੰਦਿਆਂ ਲਈ ਬੈਨੀਫਿਟ ਆ, ਬੰਦਿਆਂ ਨੂੰ ਰੁਜ਼ਗਾਰ ਮਿਲੂਗਾ, ਰੁਜ਼ਗਾਰ ਮਿਲੂਗਾ।
ਬਿਲਕੁਲ, ਕਿਸੇ ਨੂੰ ਤਾਂ ਰੁਜ਼ਗਾਰ ਮਿਲੂਗਾ ਜੀ,
ਹਾਂਜੀ, ਤੇ ਬਾਕੀ ਹਾਂਜੀ, ਬਾਕੀ ਇਹਦੇ ਵਿੱਚ ਯੂਜ਼ ਹੋਇਆ ਜੋ ਵੀ ਆਪਣੇ ਵੇਸਟਿੰਗ ਆ, ਖੇਤਾਂ ਦੇ ਵਿੱਚ ਖਾਦ ਦੇ ਲਈ ਵਰਤਿਆ ਜਾਊਗਾ ਜੀ।
ਉਹ ਵੀ ਤਾਂ ਆਪਣੇ ਵੀਰ ਭਾਈ ਹੋਣਗੇ ਜੀ।
ਠੀਕ ਨਹੀਂ ਜੀ?
ਜਿਵੇਂ ਬਾਜਰਾ ਵਗੈਰਾ ਫਸਲ ਵਾਸਤੇ ਬਹੁਤ ਫਾਇਦੇਮੰਦ ਆ।
ਬਾਜਰਾ ਵਗੈਰਾ ਜੋ ਵੀ ਫਸਲ ਵਾਸਤੇ ਬਹੁਤ ਜ਼ਿਆਦਾ ਬੈਨੀਫਿਟ ਆ ਜੀ ਇਹਦਾ।
ਫਸਲਾਂ ਦੇ ਵਧੀਆ ਰੇਟ ਮਿਲਣਗੇ, ਜਿਵੇਂ ਬਾਜਰਾ ਵਗੈਰਾ ਹੋ,
ਵਧੀਆ ਰੇਟ ਮਿਲਣਗੇ। ਹਾਂਜੀ, ਸਭ ਕੁਝ ਮਿਲੂਗਾ, ਕੋਈ ਨੁਕਸਾਨ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਜੀ।
ਨੁਕਸਾਨ ਵਾਲੀ ਕੋਈ ਗੱਲ ਨਹੀਂ।
ਬੈਨੀਫਿਟ
ਜਿਹੜੀ ਵੇਸਟੇਜ ਹੈ ਉਹ ਵੀ ਖਾਦ ਦੇ ਰੂਪ ਚ ਕੰਮ ਆਊ।
ਕੰਮ
ਹਾਂਜੀ, ਖਾਦ ਦੇ ਵਿੱਚ ਕੰਮ ਆਊਗੀ ਜੀ, ਤੇ ਇਸ ਕਰਕੇ ਇਹਦਾ ਫਾਇਦਾ, ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ।
ਸਹੀ ਹੈ।
ਲੱਗਣੀ ਜ਼ਰੂਰੀ ਹੈ ਜੀ ਇਹ, ਕੋਈ ਚੱਕਰ ਨਹੀਂ ਹੈਗਾ ਜੀ।
ਹਾਂਜੀ ਹਾਂਜੀ। ਬਾਕੀ ਤੁਸੀਂ ਇੱਕ ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਧਰਨਾਕਾਰੀ ਕਹਿੰਦੇ ਨੇ ਵੀ ਕੱਲ ਨੂੰ ਪੋਲਿਊਸ਼ਨ ਕੀਤਾ ਜਾਊਗਾ, ਐਸੇ ਕੀਤਾ ਜਾਊਗਾ, ਵੈਸੇ ਕੀਤਾ ਜਾਊਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਪੋਲਿਊਸ਼ਨ ਦੀ ਗੱਲ ਜੇ ਕਹੀ ਜਾਵੇ ਹੁਣ ਆਲੇ ਆਪਣੇ ਜ਼ਰੂਰੀ ਨਹੀਂ ਹੈਗਾ ਵੀ ਇਹ ਫਸਟ ਟਾਈਮ ਆ, ਬਾਕੀ ਆਲੇ ਦੁਆਲੇ ਵੀ ਫੈਕਟਰੀਆਂ ਬਹੁਤ ਚੱਲ ਰਹੀਆਂ ਨੇ, ਕੋਈ ਕਿਸੇ ਦਾ ਅੱਜ ਤੱਕ ਕੋਈ ਨੁਕਸਾਨ ਇਦਾਂ ਦਾ ਆਪਾਂ ਸੁਣਿਆ ਤਾਂ ਹੈ ਨਹੀਂਗਾ।
ਨਹੀਂ ਚਲੋ, ਨਾਲੇ ਜੇ ਕੋਈ ਕੱਲ ਨੂੰ ਗਲਤੀ ਕਰੂਗਾ ਵੀ ਭਰੂਗਾ ਜੀ,
ਭਰੂਗਾ ਭਰੂਗਾ
ਹਾਂਜੀ,
ਠੀਕ ਹੈ ਨਾ?
ਭਰੂਗਾ,
ਆਪਾਂ ਕਿਸੇ
ਜੇ ਚਲੋ ਗਲਤੀ
ਸਹੀ ਹੈ।
ਦੀ ਗਰੰਟੀ ਦੇ ਸਕਦੇ ਹਾਂ ਨਾ ਆਪਾਂ ਆਪਣੀ ਦੇ ਸਕਦੇ ਹਾਂ, ਨਾ ਕਿਸੇ ਤੋਂ ਆਪਾਂ ਲੈ ਸਕਦੇ ਹਾਂ।
ਹੋ ਗਈ, ਹਾਂਜੀ, ਉਹ ਦੇਖੋ ਜੀ ਬਾਅਦ ਦੀ ਗੱਲ ਆ, ਚਲੋ ਜਦੋਂ ਸਿਚੁਏਸ਼ਨ ਜ਼ਿਆਦਾ ਦੀ ਹੋਊਗੀ ਅੱਗੇ, ਉਹ ਅੱਗੇ ਜਾ ਕੇ ਦੇਖਿਆ ਜਾਊਗਾ। ਫਿਲਹਾਲ ਦੀ ਘੜੀ ਜੋ ਕਾਰੋਬਾਰ ਆ ਇਹ ਸ਼ੁਰੂ ਹੋਣਾ ਚਾਹੀਦਾ ਜੀ ਕੰਮਕਾਰ, ਤੇ ਜੋ ਹੋਊਗਾ ਅੱਗੇ ਜਾ ਕੇ ਉਹ ਦੇਖਿਆ ਜਾਊਗਾ। ਫਿਲਹਾਲ ਕੋਈ ਇਹਦਾ ਕੋਈ ਮੇਰੇ ਹਿਸਾਬ ਨਾਲ ਨਹੀਂ ਕੋਈ ਗਲਤੀ ਹੋਊਗੀ, ਠੋਕ ਕੇ ਵਿਰੋਧ ਵੀ ਕਰਾਂਗੇ।
ਆਹੋ, ਜੇ ਕਿਤੇ ਕੋਈ ਗਲਤੀ ਹੋਊਗੀ ਅਸੀਂ ਠੋਕ ਕੇ ਵਿਰੋਧ ਵੀ ਕਰਾਂਗੇ ਜੀ, ਅਸੀਂ ਕਰਦੇ ਹਾਂ।
ਅਸੀਂ ਖੁਦ ਆਸ ਗੁਆਂਢ ਦੀ ਆ ਜੀ, ਜੇ ਸਾਨੂੰ ਲੱਗੂਗਾ ਨੁਕਸਾਨ ਆ ਤਾਂ ਅਸੀਂ ਖੁਦ ਵਿਰੋਧ ਦੇ ਵਿੱਚ ਅਸੀਂ ਅੱਗੇ ਆਵਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਚਾਹੇ ਕੋਈ ਆਪਣਾ ਜਿੰਨਾ ਮਰਜ਼ੀ ਕੋਈ ਨਜ਼ਦੀਕੀ ਹੋਵੇ ਚਾਹੇ ਕੋਈ
ਹਾਂਜੀ
ਨਜ਼ਦੀਕੀ
ਹੋਵੇ, ਆਪਾਂ ਪੋਲਿਊਸ਼ਨ ਤਾਂ
ਹਾਂਜੀ ਹਾਂਜੀ,
ਦੂਰ ਦਾ ਕਰ ਨਹੀਂ ਦੇਣਾ,
ਕਰ ਨਹੀਂ ਦੇਣਾ ਕਿਸੇ ਨੂੰ।
ਨਹੀਂ, ਪੋਲਿਊਸ਼ਨ ਨਹੀਂ ਕਰਨ ਦੇਣਾ।
ਨਹੀਂ ਕਰਨਾ
ਅਸੀਂ ਬਿਲਕੁਲ ਅਸੀਂ ਅੱਖਾਂ ਖੋਲ ਕੇ ਰਹਿਣ ਵਾਲੇ ਲੋਕ ਆ, ਅਸੀਂ ਕੋਈ ਅੱਖਾਂ ਬੰਦ
ਖੋਲ ਕੇ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ।
ਕਰਕੇ ਥੋੜਾ ਰਹਿਣ ਵਾਲੇ ਲੋਕ ਆ। ਜੇ ਸਪੋਰਟ ਕਰਦੇ ਆ ਕਿਸੇ ਦੀ ਤਾਂ ਵੀ ਅਸੀਂ ਦੇਖ ਕੇ ਕਰਦੇ ਆ ਵੀ ਭਾਈ ਇਹ ਬੰਦੇ ਸਹੀ ਨੇ, ਜੇ ਗਲਤ ਹੋਣਗੇ ਤਾਂ ਅਸੀਂ
ਹਾਂਜੀ, ਅਸੀਂ ਸਪੋਰਟ ਦੇ ਵਿੱਚ ਤਾਂ ਹੀ ਆਏ ਜੀ, ਸਾਨੂੰ ਆਇਆ ਵੀ ਬੈਨੀਫਿਟ ਹੋਣਗੇ, ਅਸੀਂ ਤਾਂ ਆਏ ਆ, ਪਰ ਸਾਨੂੰ ਜੇ ਲੱਗੂਗਾ ਕੱਲ ਤੋਂ ਵੀ ਕੋਈ ਪ੍ਰੋਬਲਮ ਆ ਰਹੀ ਹੈ ਆਲੇ ਦੁਆਲੇ, ਤਾਂ ਫਿਰ ਅਸੀਂ ਵਿਰੋਧ ਦੇ ਵਿੱਚ ਵੀ ਅਸੀਂ ਸਭ ਤੋਂ ਅੱਗੇ ਆਵਾਂਗੇ ਜੀ।
ਹਾਂ ਬਿਲਕੁਲ ਠੋਕ ਕੇ ਧਰਨਾ ਲਾਵਾਂਗੇ, ਆਪਾਂ ਮੂਹਰੇ ਆਵਾਂਗੇ, ਬਿਲਕੁਲ ਸਹੀ ਗੱਲ।
ਹਾਂਜੀ, ਅਸੀਂ ਕਿਸੇ ਦੇ ਰੋ ਨਹੀਂ ਹੈਗੇ, ਕਿਸੇ ਦੇ ਵਿਰੋਧੀ ਨਹੀਂ ਹੈਗੇ, ਸਾਰੇ ਆਪਣੇ ਭਾਈਚਾਰਾ।
ਹਾਂਜੀ।
ਤੇ ਅਸੀਂ ਜਿੱਥੇ ਸਾਡੀ ਲੋੜ ਹੋਊਗੀ, ਅਸੀਂ ਸਭ ਤੋਂ ਮੂਹਰੇ ਆਵਾਂਗੇ ਅੱਗੇ।
ਇੱਕ ਵੀਰ ਜੀ, ਤੁਸੀਂ ਵੀ ਦੋ ਕੁ ਗੱਲਾਂ ਕਹਿ ਦੱਸ ਦਿਓ ਜੀ ਇਹਦੇ ਬਾਰੇ ਪਲਾਂਟ ਦੇ।
ਵੀਰੇ, ਮੈਨੂੰ ਬੋਲਣਾ ਨਹੀਂ ਆਉਂਦਾ, ਮੈਂ ਪੰਜਾਬੀ ਨਹੀਂ ਪੜ੍ਹਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ ਦੇ ਵਿੱਚ?
ਅਸੀਂ ਤਾਂ ਆਪਣੀ ਸਮਝ ਨਾਲ ਬੇਟਾ ਜੀ ਕਹਿਣਾ ਚਾਹੁੰਦੇ ਹਾਂ ਵੀ ਪਲਾਂਟ ਚੱਲਣਾ ਚਾਹੀਦਾ ਹੈ। ਕੋਈ ਕਿਸੇ ਨੂੰ ਨੁਕਸਾਨ ਨਹੀਂ ਇਹਦਾ। ਜਦੋਂ ਸਾਡੇ ਘਰ ਦੇ ਗੋਬਰ ਗੈਸ ਚੱਲ ਰਹੇ ਨੇ ਸਾਡੇ ਘਰਾਂ ਦੇ ਦਰਾਂ ਦੇ ਕੋਲ, ਤੇ ਇਹ ਤਾਂ ਐਡੀ ਦੂਰ ਕਿਸੇ ਨੂੰ ਕੋਈ ਮਹਿਸੂਸ ਹੋਣਾ ਨਹੀਂ ਚਾਹੀਦਾ। ਬਾਕੀ ਆਪਣੀ ਖਿਆਲ ਨਹੀਂ।
ਤੁਹਾਡੇ ਮੁਤਾਬਕ ਕੀ ਕੀ ਫਾਇਦੇ ਹੋਣਗੇ ਜੀ ਇਹਦੇ ਪਲਾਂਟ ਦੇ ਜੀ?
ਬਸ ਜੀ, ਫਾਇਦੇ ਹੁਣ ਇੰਨੇ ਕੁ ਤਾਂ ਹੈ। ਫਾਇਦਾ ਜਦੋਂ ਇੱਕ ਚੀਜ਼ ਲੱਗਦੀ ਹੈ ਤਾਂ ਉਹਦਾ ਫਾਇਦਾ ਤਾਂ ਹੁੰਦਾ ਹੀ ਹੈ ਜੀ।
ਬਾਕੀ ਇੱਕ ਗੱਲ ਇਹ ਵੱਡੀ ਕਹੀ ਜਾ ਰਹੀ ਆ ਵੀ ਪੋਲਿਊਸ਼ਨ ਕੀਤਾ ਜਾਏਗਾ ਜੀ ਪਲਾਂਟ ਵੱਲੋਂ, ਤੇ ਅਗਰ ਪੋਲਿਊਸ਼ਨ ਕੀਤਾ ਜਾਂਦਾ ਕਿਸੇ ਵੱਲੋਂ, ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ?
ਪੋਲਿਊਸ਼ਨ ਤਾਂ ਇਹਦੇ ਕੰਨੇ ਇੰਨੀ ਮੋਟੀਆਂ ਕੰਧਾਂ ਦੇ ਵਿੱਚੋਂ ਕੀ ਹੋਣਾ ਜੀ ਪੋਲਿਊਸ਼ਨ।
ਬਾਕੀ ਜੇ ਕੋਈ ਕਰੂਗਾ, ਭਰੂਗਾ ਜੀ।
ਉਹ ਕਰੂਗਾ।
ਬਾਕੀ ਕੋਈ ਵੀ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਜੇ ਕੋਈ ਗਲਤੀ ਕਰੂ ਕੱਲ ਨੂੰ, ਗਲਤੀ ਕਰਨੀ ਸੌਖੀ ਤਾਂ ਨਹੀਂ ਹੈਗੀ।
ਹਾਂ, ਨਹੀਂ, ਗਲਤੀ ਕਰਨੀ ਤਾਂ ਬੜੀ ਔਖੀ ਹੈ ਜੀ, ਉਹਦਾ ਭੁਗਤਾਨ ਔਖਾ ਹੋ ਜਾਂਦਾ ਫਿਰ।
ਭੁਗਤਾਨ ਕੋਈ ਕਿਸੇ ਦਾ ਮਨ ਕਰਦਾ ਜੀ ਗਲਤੀ ਕਰਨ ਨੂੰ?
ਬਿਲਕੁਲ ਨਹੀਂ ਕਰਦਾ ਬੇਟਾ।
ਹੁਣ ਅੱਜ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਕੱਲ ਨੂੰ ਕ੍ਰਾਈਮ ਕਰੋਗੇ ਤੇ ਤੁਸੀਂ ਮੈਨੂੰ ਗਾਰੰਟੀ ਦਿਓ, ਤੁਸੀਂ ਮੈਨੂੰ ਕੀ ਗਾਰੰਟੀ ਦਿਓਗੇ ਦੱਸੋ?
ਹਾਂਜੀ, ਨਹੀਂ, ਇਹ ਤਾਂ ਹੁਣ
ਪਹਿਲੀ ਗੱਲ ਮੇਰਾ ਸਵਾਲ ਕਰਨਾ ਇਹ ਜਾਇਜ਼ ਮੰਨਦੇ ਹੋ ਤੁਸੀਂ ਵੀ ਜਾਇਜ਼ ਹੈ ਸਵਾਲ ਇਹ ਮੇਰਾ ਵੀ ਮੈਂ ਤੁਹਾਨੂੰ ਪੁੱਛਾਂ ਵੀ ਗਾਰੰਟੀ ਦਿਓ ਜੀ ਤੁਸੀਂ ਕੱਲ ਨੂੰ ਕਿਸੇ ਦੇ ਕ੍ਰਾਈਮ ਨਹੀਂ ਕਰੋਗੇ ਕਿਸੇ ਤਰ੍ਹਾਂ ਦਾ ਵੀ, ਇੱਕ ਇਹ ਸਵਾਲ ਕਰਨਾ ਜਾਇਜ਼ ਮੰਨਦੇ ਹੋ ਤੁਸੀਂ?
ਖੈਰ ਗਰੰਟੀ ਤਾਂ ਜੀ ਹੁਣ ਬੰਦੇ ਦੀ ਆਪਣੀ ਨਹੀਂ ਹੈਗੀ ਕਿਸੇ ਚੀਜ਼ ਦੀ ਗਰੰਟੀ। ਐਡੀ ਕਾਰੋਬਾਰ ਚਲਾ ਸਕਦੇ, ਗਰੰਟੀ ਤਾਂ ਕੋਈ ਐਡੀ ਦੇ ਨਹੀਂ ਸਕਦਾ ਹੁੰਦਾ।
ਨਹੀਂ, ਬਾਕੀ ਫਿਰ ਕਾਨੂੰਨ ਹੈਗਾ ਜੀ, ਉਹ ਤਾਂ ਕਾਨੂੰਨ ਸਭ ਦੇ ਲਈ ਹੈ ਜੀ।
ਹਾਂ, ਕਾਨੂੰਨ ਕਾਨੂੰਨ ਹੈ, ਕਾਨੂੰਨ ਹੈ।
ਜੇ ਕੱਲ ਨੂੰ ਗਲਤੀ ਕਰੂਗਾ, ਚਾਹੇ ਪਰਮਿੰਦਰ ਜੀ ਹੋਣ, ਚਾਹੇ ਲਖਵੀਰ ਸਿੰਘ ਹੋਵੇ, ਚਾਹੇ ਕੋਈ ਹੋਵੇ, ਜੇ ਕੱਲ ਨੂੰ ਕੋਈ ਗਲਤੀ ਕਰੂਗਾ ਭਰੂਗਾ ਜੀ।
ਹਾਂਜੀ ਹਾਂਜੀ ਹਾਂਜੀ, ਭਰੂਗਾ, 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 ਭਰੂਗਾ ਜੀ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹ ਰਹੀ ਹਾਂ ਕਿ ਇਹ ਜਿਹੜਾ ਪਲਾਂਟ ਲੱਗੂਗਾ, ਇਹ ਲੋਕਾਂ ਦੇ ਬਹੁਤ ਫਾਇਦੇ ਦੇ ਲਈ ਆ। ਇਹਨਾਂ ਪਰਾਲੀ ਦੀ ਮੈਨੇਜਮੈਂਟ ਹੋਊਗੀ। ਜੇ ਤੁਸੀਂ ਜਾਣਦੇ ਹੋ ਕਿ ਜਦੋਂ ਸੀਜ਼ਨ ਆਉਂਦਾ, ਕਿੰਨੀ ਜ਼ਿਆਦਾ ਆਸੇ-ਪਾਸੇ ਪਰਾਲੀ ਦੀ ਪੋਲਿਊਸ਼ਨ ਹੁੰਦੀ ਆ, ਤੇ ਬਾਕੀ ਲੋਕਾਂ ਨੂੰ EMPLOYMENT ਮਿਲੂਗੀ, ਪੰਜਾਬ ਦੀ ਤਰੱਕੀ ਹੋਊਗੀ ਇਹਨਾਂ ਪਲਾਂਟਾਂ ਦੇ ਨਾਲ।
ਇੱਕ ਨਾ ਜੀ ਸਵਾਲ ਕਾਫੀ ਉੱਠ ਰਿਹਾ ਹੈ ਵੀ ਪੋਲਿਊਸ਼ਨ ਦੇ ਪੁਆਇੰਟ ਦੇ ਉੱਪਰ ਵੀ ਆਉਣ ਵਾਲੇ ਅਗਰ ਇਹ ਪਲਾਂਟ ਚੱਲਦਾ ਹੈ ਤਾਂ ਇੱਥੇ ਪੋਲਿਊਸ਼ਨ ਹੋਊਗਾ। ਧਰਨਾਕਾਰੀ ਨੇ ਜੀ ਕੁਝ ਕੁ ਉਹ ਕਹਿ ਰਹੇ ਨੇ ਜੀ ਇਹ ਗੱਲ।
ਮੈਂ ਕਹਿੰਦੀ ਹਾਂ ਕਿ ਬਈ ਜਿਹੜਾ ਕੋਈ ਗਲਤ ਕਰੂਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਐਸੀ ਸੁਸਾਇਟੀ 'ਚ ਰਹਿੰਦੇ ਹਾਂ, ਅਸੀਂ ਇਸ ਸੁਸਾਇਟੀ ਲਈ ਕਦੇ ਗਲਤ ਨਹੀਂ ਸੋਚ ਸਕਦੇਗੇ। ਜੇ ਕੋਈ ਗਲਤ ਕਰ ਰਿਹਾ ਤਾਂ ਉਹਨੂੰ ਕੜੀ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਜਿਹੜੇ ਐਨਓਸੀਜ਼ ਮਿਲਦੇ ਨੇ, ਇਹ ਕੋਈ ਖਰੀਦੇ ਨਹੀਂ ਹੁੰਦੇਗੇ। ਇਹ ਗਵਰਨਮੈਂਟ ਵੀ ਸਾਰੇ ਇਹਨਾਂ ਪੱਖਾਂ ਤੋਂ ਦੇਖ ਕੇ ਹੀ ਦਿੰਦੀ ਹੈ ਐਨਓਸੀ ਜਿਹੜੇ ਦਿੰਦੀ ਆ। ਫਿਰ ਵੀ ਜੇ ਕਿਸੇ ਨੂੰ ਲੱਗੇ ਕਿ ਵੀ ਇਹ ਕੁਝ ਗਲਤ ਕਰ ਰਹੇ ਆ ਜਾਂ ਸੁਸਾਇਟੀ ਲਈ ਠੀਕ ਨਹੀਂ ਹੈਗਾ, ਤਾਂ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ।
ਤੁਸੀਂ ਪਰਮਿੰਦਰ ਸਿੰਘ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਉਹਨਾਂ ਨੇ ਹੁਣ ਤੱਕ ਜਿਹੜੀਆਂ ਸੇਵਾਵਾਂ ਨਿਭਾਈਆਂ ਸਮਾਜ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਹਸਬੈਂਡ 32 ਇਅਰਸ ਦੇਸ਼ ਦੀ ਸੇਵਾ ਕਰਕੇ ਰਿਟਾਇਰ ਹੋਏ ਨੇ, ਠੀਕ ਹੈ ਜੀ। ਤੇ ਉਹਨਾਂ ਨੇ ਕਦੇ ਕਿਸੇ ਤੋਂ ਕੁਝ ਲਿਆ ਨਹੀਂ ਹੈਗਾਗਾ, ਬਲਕਿ ਸਮਾਜ ਨੂੰ ਦਿੱਤਾ ਹੀ ਆ। ਤੇ he has been a freedom fighter, ਠੀਕ ਹੈ। ਤੇ ਮੈਂ ਨਹੀਂ ਸੋਚਦੀ ਕਿ ਬਈ ਇਹ ਕੋਈ ਵੀ ਗਲਤ ਕਰ ਸਕਦੇ ਨੇ, ਇਹ ਸੁਸਾਇਟੀ ਦੀ ਹਮੇਸ਼ਾ ਭਲਾਈ ਲਈ ਸੋਚਦੇ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਈ ਜਿਹੜਾ ਕੁਝ ਫੈਕਟਰੀ ਬਣ ਰਹੀ ਆ, ਇਹਦਾ ਕੋਈ ਵਿਰੋਧ ਨਹੀਂ ਹੋਣਾ ਚਾਹੀਦਾਗਾ। ਇਹਦੇ ਅੰਦਰ ਕੋਈ ਸਾਇੰਟੀਫਿਕ, ਜਿਹੜੇ ਲੋਕ ਕਹਿ ਰਹੇ ਨੇ ਕਿ ਕੈਂਸਰ ਹੋਗਾ, ਇਹ ਜੇ ਕੁਝ ਹੋਰ ਕੁਝ ਕਹਿ ਰਹੇ ਨੇ, ਇਹਦੇ ਵਿੱਚ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈਗਾ ਕਿ ਇਹ ਨਾਲ ਕੋਈ ਚੀਜ਼ ਇੱਦਾਂ ਹੋਊਗੀ, ਠੀਕ ਹੈ ਜੀ। ਇਹ ਸਾਰੀਆਂ ਜਿਹੜੀ ਚੀਜ਼ਾਂ ਇਸਤੇਮਾਲ ਕੀਤੀਆਂ ਜਾਣਗੀਆਂ, ਸਾਰੀਆਂ ਨੈਚੁਰਲ ਨੇ, ਬਾਇਓਡੀਗ੍ਰੇਡੇਬਲ ਨੇ ਤੇ ਇਹ ਕੋਈ ਨੁਕਸਾਨਦਾਇਕ ਨਹੀਂ ਹੈਗੀ ਸੁਸਾਇਟੀ ਦੇ ਲਈ। ਤੇ ਮੈਂ ਇਹ ਸੋਚਦੀ ਹਾਂ ਬਈ ਕੋਈ ਵੀ ਇਹਦਾ ਵਿਰੋਧ ਨਾ ਕਰੇ ਤੇ ਫੈਕਟਰੀ ਨੂੰ ਚੱਲਣ ਦੇਵੇ।
ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ, ਮੇਰਾ ਨਾਮ ਕੁਲਵੀਰ ਕੌਰ, ਵਾਈਫ ਕੁਲਵਿੰਦਰ ਸਿੰਘ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਪਲਾਂਟ ਬਾਰੇ ਕਿ ਇਹ ਚੱਲਣਾ ਚਾਹੀਦਾ ਤੇ ਇਹਦਾ ਬਹੁਤ ਜ਼ਿਆਦਾ ਫਾਇਦੇ ਨੇ। ਇਹਦਾ ਕੋਈ ਪ੍ਰਦੂਸ਼ਣ ਨਹੀਂ ਹੈ, ਕੋਈ ਕੁਛ ਨਹੀਂ ਹੈ ਤੇ ਇਹਦੇ ਵਾਸਤੇ ਰੋਜ਼ਗਾਰੀ ਮਿਲੂਗੀ ਤੇ ਇਹਦਾ ਬਹੁਤ ਜ਼ਿਆਦਾ ਫਾਇਦਾ।
ਜਿਹੜੇ ਕੁਝ ਲੋਕ ਨੇ ਜੋ ਕਹਿ ਰਹੇ ਨੇ, ਵਧੀਆ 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 ਇੱਕ ਦਲੀਲਾਂ ਵੀ ਦਿੰਦੇ ਨੇ, ਕਹਿੰਦੇ ਪੋਲਿਊਸ਼ਨ ਹੋਊਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਪਲਾਂਟ ਚੱਲਣ ਨਾਲ।
ਨਹੀਂ ਜੀ, ਇਹਦਾ ਕੋਈ ਹੈ ਨਹੀਂ ਖਤਰਾ, ਕੋਈ ਕੈਂਸਰ ਨਹੀਂ, ਕੋਈ ਕੁਛ ਨਹੀਂ ਹੈ। ਇਹ ਵਾਧੂ ਦਾ ਸੰਘਰਸ਼ ਕਰ ਰਹੇ ਨੇ, ਇਹ ਸੰਘਰਸ਼ ਸਾਰਾ ਬੰਦ ਹੋਣਾ ਚਾਹੀਦਾ। ਇਹ ਪਲਾਂਟ ਲੱਗਣ ਦੇ ਨਾਲ ਬਹੁਤ ਜ਼ਿਆਦਾ ਰੋਜ਼ਗਾਰ ਮਿਲੂਗਾ, ਜ਼ਿਆਦਾ ਫਾਇਦਾ। ਤੇ ਸਾਡੇ ਪਾਪਾ ਜੀ ਬਚਨ ਸਿੰਘ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਜੂਨੀਅਰ ਦੇ ਪ੍ਰਧਾਨ ਰਹਿ ਕੇ ਬਹੁਤ ਜ਼ਿਆਦਾ ਤਰੱਕੀ ਕੀਤੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਨਾਮ ਚੱਲਦਾ। ਤੇ ਉਸ ਤੋਂ ਬਾਅਦ ਸਾਡੇ ਡੈਡੀ ਸੀਗੇ ਸਰਦਾਰ ਸ਼ੇਰ ਸਿੰਘ ਜੀ, ਉਹਨਾਂ ਦਾ ਬਹੁਤ ਜ਼ਿਆਦਾ ਨਾਮ ਚੱਲਦਾ। ਉਹਨਾਂ ਨੇ ਬਹੁਤ ਜੂਨੀਅਰ ਚਲਾਈ ਆ ਤੇ ਬਹੁਤ ਜ਼ਿਆਦਾ ਦੁਨੀਆ ਦਾ ਨਾਮ ਰੋਸ਼ਨ ਕੀਤਾ ਤੇ ਹੁਣ ਉਹਨਾਂ ਦਾ ਹੀ ਨਾਮ ਚੱਲਦਾ ਰਹੂਗਾ। ਅਸੀਂ ਉਹਨਾਂ ਦੇ ਹੀ ਨਾਮ ਦੇ ਉੱਪਰ ਇਹ ਫੈਕਟਰੀ ਲਾ ਰਹੇ ਹਾਂ, ਪਲਾਂਟ ਲਾ ਰਹੇ ਹਾਂ।
ਹਾਂਜੀ, ਤੁਸੀਂ ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਪਲਾਂਟ ਦੇ ਬਾਰੇ 'ਚ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਾਂਟ ਦੇ ਬਾਰੇ ਮੈਂ ਪਲਾਂਟ ਦੇ ਬਾਰੇ ਕਹਿਣਾ ਚਾਹੁੰਦੀ ਹਾਂ ਵੀ ਇਹ ਪਲਾਂਟ ਹੈ ਜਿਹੜਾ ਬਹੁਤ ਫਾਇਦੇਮੰਦ ਹੈ, ਕਿਉਂਕਿ ਇਹਦੇ ਵਿੱਚ ਕੋਈ ਗਲਤ ਕੰਮ ਨਹੀਂ ਹੁੰਦਾ। ਕੋਈ ਲੋਕ ਕਹਿੰਦੇ ਨੇ ਵੀ ਗੰਦਾ ਪਾਣੀ ਹੋਊਗਾ ਜਾਂ ਹੇਠ ਜਾਊਗਾ, ਕਿ ਖਰਾਬ ਹੋਊਗੀ, ਇਹਦੇ ਨਾਲ ਕੁਛ ਨਹੀਂ ਹੁੰਦਾ ਹੈਗਾ। ਔਰ ਕਈ ਜਗ੍ਹਾ ਲੱਗਿਆ ਹੋਇਆ ਵੀ ਹੈਗਾ, ਅਗਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੈਗਾ ਤਾਂ ਆਪਣੇ ਵਾਪਸ ਜਾ ਕੇ ਦੇਖ ਲੈਣ, ਠੀਕ ਹੈ। ਅਤੇ ਇਹੀ ਸੋਚ ਕੇ ਵੀ ਕੋਈ ਗਲਤ ਇਹੋ ਜਿਹਾ ਕੰਮ ਕੋਈ ਨਾ ਹੋਵੇ, ਨਾ ਫੈਕਟਰੀ ਦਾ ਵਿੱਚ ਪਾਣੀ ਹੋਵੇ, ਨਾ ਕੋਈ ਗੰਦਾ ਹੋਵੇ, ਕੁਛ ਨਹੀਂ ਹੈਗਾ। ਗੈਸ ਹੈ, ਨਾਲ ਹੁੰਦੀ ਗੈਸ ਭਰੀ ਜਾਣੀ ਹੈ, ਸਿਲੰਡਰ ਨਾਲ ਹੁੰਦੀ ਭਰੀ ਜਾਣੀ, ਕੋਈ ਬਾਹਰ ਲੀਕ ਨਹੀਂ ਕਰਨੀ। ਬਹੁਤ ਲੋਕ ਕਹਿੰਦੇ ਇਹਦੇ ਨਾਲ ਕੈਂਸਰ ਹੁੰਦਾ, ਇਹਦੇ ਨਾਲ ਇਹ ਹੁੰਦਾ, ਉਹ ਹੁੰਦਾ। ਕੈਂਸਰ ਦਾ ਤਾਂ ਮਤਲਬ ਹੀ ਨਹੀਂ ਹੈਗਾ, ਕੈਂਸਰ ਕਿਵੇਂ ਹੋਊਗਾ? ਕੈਂਸਰ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਹ ਤਾਂ ਬਲਕਿ ਫਾਇਦਾ ਹੋਊਗਾ, ਪਿੰਡ ਵਾਲਿਆਂ ਨੂੰ ਵੀ ਨੌਕਰੀਆਂ ਮਿਲੂਗੀਆਂ, ਬਾਕੀ ਹੋਰ ਥਾਂ 'ਤੇ ਵੀ ਫਾਇਦਾ ਹੋਊਗਾ। ਅਤੇ ਬਾਕੀ
ਜਿਹੜੀਆਂ ਕੋਈ ਜਿਵੇਂ ਬਾਜਰਾ ਵਗੈਰਾ, ਉਹਦੇ ਵਧੀਆ ਰੇਟ ਮਿਲਣਗੇ ਜੀ।
ਹਾਂਜੀ ਹਾਂ, ਬਾਜਰਾ ਵਧੀਆ ਰੇਟ ਮਿਲਣਗੇ, ਬਾਜਰੇ ਦੀ ਇਹ ਹੈਗੀ ਹਰੇ ਜੀ।
ਜਿਹੜੀ ਵੇਸਟੇਜ ਆ ਉਹ ਵੀ ਕੰਮ ਆਊਗੀ ਜੀ, ਜਿਹੜੀ ਵੇਸਟੇਜ ਹੁੰਦੀ ਹੈ ਜੀ ਇਹਦੀ।
ਹਾਂਜੀ ਹਾਂ, ਹਾਂਜੀ ਕੰਮ।
ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਪਲਾਂਟ ਦੇ ਬਾਰੇ?
ਪਲਾਂਟ ਤਾਂ ਬਹੁਤ ਵਧੀਆ ਜੀ ਇਹ, ਇਹਦੇ ਨਾਲ ਕੋਈ ਨੁਕਸਾਨ ਹੀ ਨਹੀਂ ਹੈ। ਇਹ ਗਲਤ ਪ੍ਰਚਾਰ ਕਰਦੇ ਨੇ ਜਿਹੜੇ ਵੀ ਕਰਦੇ ਨੇ ਇਹ। ਸਾਡਾ ਹੁਣ ਜਿਹੜਾ ਪ੍ਰੋਗਰਾਮ ਰੱਖਿਆ ਹੈ ਤੇ ਇਹ ਪਾਠ ਕਰਾਉਣ ਦਾ, ਜਾਂ ਇਹਨਾਂ ਨੂੰ ਪਤਾ ਲੱਗਿਆ, ਇਹ ਸਾਰੀ ਰਾਤ ਫਿਰੀ ਗਏ ਨੇ। ਮੇਰੇ ਖਿਆਲ ਦੋ ਪੇਟੀਆਂ ਸ਼ਰਾਬ ਦੀਆਂ ਪਿਲਾ ਦਿੱਤੀਆਂ ਜਿਹੜੇ ਬੰਦੇ ਇੱਧਰ ਆਉਣੇ ਵਾਲੇ ਦਾ ਨਾ, ਜਿਹਨੇ ਆਪਣਾ ਖੁਸ਼ੀ ਨਾਲ ਆਉਣਾ ਤਾਂ ਸ਼ਰਾਬ ਪਿਲਾ ਪਿਲਾ ਰੋਕੇ ਨੇ ਇਹਨਾਂ ਬੰਦਿਆਂ ਨੇ। ਇੱਥੇ ਭੀੜ ਕਰਨ ਖਾਤਰ ਸ਼ਰਾਬ ਪਿਲਾ ਕੇ ਸਾਰੇ ਬੰਦੇ ਨੂੰ ਲਿਆਏ ਨੇ ਇੱਥੇ। ਪਹਿਲਾਂ ਇਹ 10 ਬੰਦੇ ਨਾਲ ਸੁਣਦੇ, 10 ਬੰਦੇ ਦੇ ਵੱਧ ਨਹੀਂ ਕਦੇ ਬੈਠੇ ਇਹ। ਇਹਨੇ ਸਾਡਾ ਜਾਣੀ ਪ੍ਰੋਗਰਾਮ ਦੇ ਨਾਲ ਮੁਕਾਬਲਾ ਕਰਿਆ ਆਪਣੇ ਜਾਣੀ ਇਹ, ਪਰ ਹੈ ਇਹ ਗਲਤ ਕੰਮ ਇਹ।
ਦੇਖੋ, ਇਹ ਕਿਵੇਂ ਹੋ ਸਕਦਾ ਹੈ? ਕਿਸੇ ਨੂੰ ਕੀ ਲੋੜ ਪਈ ਹੈ ਜੀ ਕਿਸੇ ਨੂੰ ਸ਼ਰਾਬ ਪਿਆਉਣ ਦੀ?
ਸ਼ਰਾਬ ਪਿਆਉਣ ਦੇ ਦਿਖਾਵਾ ਕਰਨ ਵਾਸਤੇ ਵੀ ਪ੍ਰਸ਼ਾਸਨ ਨੇ ਆਉਣਾ, ਵੀ ਸੀਆਈਡੀ ਆਊਗੀ, ਅਸੀਂ ਵੀ ਆਉਣਾ, ਇਕੱਠ ਦਿਖਾਈਏ ਵੀ ਅਸੀਂ ਇਹਨਾਂ ਨਾਲ ਵੱਧ ਇਕੱਠ ਦਿਖਾਈਏ। ਪਰ ਪਹਿਲਾਂ ਤਾਂ ਜਿਹੜੇ ਖੁਸ਼ਲਬਦੀ ਜਿਹੜਾ ਚੱਲਦਾ ਪ੍ਰੋਗਰਾਮ, ਇਹਦਾ 10 ਬੰਦੇ ਤੇ ਵੱਧ ਕਦੇ ਵੀ ਨਹੀਂ ਆਏ। ਇਹ ਰਾਤ ਦੇ ਫਿਰਦੇ, ਰਾਤ ਦੇ ਸ਼ਰਾਬ ਪਿਲਾਉਂਦੇ ਫਿਰਦੇ ਨੇ ਇਹ ਬੰਦਿਆਂ ਨੂੰ ਸ਼ਰਾਬ।
ਤੇ ਧਰਨਾਕਾਰੀ ਤਾਂ ਮੰਨਦੇ ਨਹੀਂ ਜੀ ਇਸ ਗੱਲ ਨੂੰ, ਉਹ ਕਹਿੰਦੇ ਨੇ ਬਿਲਕੁਲ ਨਹੀਂ ਜੀ, ਅਸੀਂ ਤਾਂ ਜਿਹੜੇ ਲੋਕ ਆਪ ਮੁਹਾਰੇ ਆਉਂਦੇ ਨੇ, ਜਿਹੜੇ ਲੋਕ ਉਹਨਾਂ ਦੇ ਕੋਲ ਆਉਂਦੇ ਨੇ ਜੀ।
ਹੈਂ ਆਮ ਮਾਹਰ ਤਾਂ ਆਉਂਦੇ ਨੇ, ਆਮ ਤਾਂ ਇੱਥੇ ਕਿਹੜਾ ਨਹੀਂ ਆਏ? ਹੁਣ ਤੇਰੇ ਸਾਹਮਣੇ ਕਿੰਨੇ ਆਏ ਨੇ ਉਰੇ? ਉਰੇ ਕਦੇ ਆਏ ਨਹੀਂ ਪਿੰਡ ਦੇ? ਆਏ ਨੇ, ਆਮ ਮਾਹਰ ਵੀ ਆਏ ਨੇ। ਜਿਹੜੇ ਉਹੋ ਜਿਹੇ ਬੰਦੇ ਖਾਣੇ ਪੀਣੇ ਵਾਲੇ ਨੇ, ਅਮਲੀ ਬੰਦੇ ਨੇ, ਉਹ ਅਮਲੀ ਤਾਂ ਬਦਲੇ ਜਾਂਦੇ ਹੁੰਦੇ ਨੇ ਸ਼ਰਾਬ ਪੀਣੇ ਵਾਲੇ। ਜਿਹੜੇ ਉਹੋ ਜਿਹੇ ਸਮਝਦਾਰ ਬੰਦੇ ਨੇ ਉਹ ਆਉਂਦੇ ਨੇ, ਆਏ ਵੀ ਨੇ। ਇੱਥੇ ਤਾਂ ਬੰਦੇ ਹੁਣ 5-10 ਬਾਹਰਲੇ ਦੇ ਸੀਗੇ, ਬਾਕੀ ਪਿੰਡ ਦੇ ਤੇ ਇਹ।
ਬਿਲਕੁਲ। ਤੇ ਹੋਰ ਗੁਰੂ ਸਾਹਿਬ ਨੂੰ ਆਪਣੇ ਅੱਜ ਚਰਨ ਪਏ ਨੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਪਲਾਂਟ ਦੇ ਵਿੱਚ, ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿੰਦੇ ਵੀ ਸਾਨੂੰ ਬਖਸ਼ਿਸ਼ ਦੇਵੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਉਹਦਾ ਓਟ ਆਸਰਾ ਲੈ ਕੇ ਅਸੀਂ ਚਲਾਉਣਾ ਚਾਹੁੰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਚਲਾਉਣ ਆ ਕੇ। ਹੈਂ, ਇਹ ਪ੍ਰਸ਼ਾਸਨ ਢਿੱਲ ਦਿਖਾ ਰਿਹਾ ਹੈ। ਹੁਣ ਕੋਰਟ ਦਾ ਹੁਕਮ ਹੈ, ਕੋਰਟ ਦੇ ਹੁਕਮ ਮੰਨਣਾ ਚਾਹੀਦਾ ਪ੍ਰਸ਼ਾਸਨ ਨੂੰ।
ਕੀ ਕੋਰਟ ਦੇ, ਮਾਨਯੋਗ ਕੋਰਟ ਦੇ ਕੀ ਹੁਕਮ ਨੇ ਜੀ?
ਕੋਰਟ ਦੇ ਹੁਕਮ ਨੇ ਵੀ ਚੱਲਦਾ ਕਰਾਓ ਇਹਨਾਂ ਨੂੰ, ਉਹਨੂੰ ਕਿਹਾ ਆ 13 ਤਰੀਕ ਨੂੰ ਜਵਾਬ ਨਹੀਂ ਦੇਣਾ ਫਿਰ ਇਹਨਾਂ ਨੂੰ ਕੋਰਟ ਨੂੰ ਗਵਰਨਮੈਂਟ ਨੇ।
ਨਹੀਂ, ਕੋਈ ਗਵਰਨਮੈਂਟ ਕਿਉਂ ਨਹੀਂ ਹੈ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਆਪਣਾ ਜੋ ਰੋਲ ਉਹਨਾਂ ਦਾ ਬਣਦਾ ਨਿਭਾ ਰਹੀ?
ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਉਂ ਨਹੀਂ ਨਿਭਾ ਰਹੀ ਹੈ, ਕੀ ਤਕਲੀਫ ਹੈ ਉਹਨਾਂ ਨੂੰ ਜਿਹੜੇ ਉਹ ਕਰਦੇ ਨਹੀਂ ਹੈਗੇ। ਉਹਨਾਂ ਨੂੰ ਆਪ ਆ ਕੇ ਇੱਥੇ ਦਖਲ ਦੇਣਾ ਚਾਹੀਦਾ, ਪਲਾਂਟ ਨੂੰ ਚਲਾਉਣਾ ਚਾਹੀਦਾ, ਪਲਾਂਟ ਨੂੰ ਚਲਾਉਣ ਆ ਕੇ ਉਹ ਪ੍ਰਸ਼ਾਸਨ ਨੇ ਕਰਦਾ ਹੁੰਦਾ ਸਭ ਕੁਝ, ਗਵਰਨਮੈਂਟ ਕਿਉਂ ਨਹੀਂ ਕਰਦੀ? ਸਾਨੂੰ ਤਾਂ ਸਮਝ ਨਹੀਂ ਆਉਂਦੀ ਇਹ ਗੱਲ ਦੀ। ਕੀ ਬੁਖਾਰ ਚੜ੍ਹਿਆ ਹੈ ਗਵਰਨਮੈਂਟ ਨੂੰ ਜਿਹੜਾ ਇਹਨਾਂ ਦੇ 4 ਵਜੇ ਦੇ ਡਰੀ ਜਾਂਦੀ ਹੈ?
ਦੇਖੋ, ਤੁਸੀਂ ਆਪਣੇ ਹਲਕੇ ਦੇ ਨੁਮਾਇੰਦੇ ਨੇ ਜੀ, ਐਮਐਲਏ ਸਾਹਿਬ ਨੇ, ਗਵਰਨਮੈਂਟ ਦੇ ਸਭ ਤੋਂ ਵੱਧ ਨਜ਼ਦੀਕ ਨੇ, ਤੇ ਉਹਨਾਂ ਨਾਲ ਤੁਸੀਂ ਗੱਲਬਾਤ ਕਰਨੀ ਸੀ ਇਸ ਮਸਲੇ ਨੂੰ ਲੈ ਕੇ ਜੀ।
ਉਹਨਾਂ ਨੇ ਵੀ ਕਰੀ ਹੈ, ਉਹਨਾਂ ਨੂੰ ਸਾਡਾ ਪਰਮਿੰਦਰ ਸਿੰਘ ਜਾਂਦਾ, ਉਹਨਾਂ ਨਾਲ ਗੱਲ ਕਰਦਾ, ਉਹ ਵੀ ਕੋਈ ਧਿਆਨ ਨਹੀਂ ਦੇ ਰਿਹਾ।
ਅੱਜ ਵੀ ਹੋਈ ਹੈ।
ਅੱਜ ਵੀ ਹੋਈ ਆ ਉਹਦੇ ਨਾਲ। ਹਾਂ,
ਕੀ ਕਹਿੰਦੇ ਨੇ ਜੀ ਐਮਐਲਏ ਸਾਹਿਬ?
ਇਹ ਤਾਂ ਹੁਣ ਪਰਮਿੰਦਰ ਸਿੰਘ ਨੂੰ ਪਤਾ ਹੋਊਗਾ ਵੀ ਕੀ ਕਹਿੰਦਾ ਸੀ, ਕੀ ਕਿਹਾ ਨਾ।
ਐਮਐਲਏ ਸਾਹਿਬ ਤਾਂ ਗਵਰਨਮੈਂਟ ਦਾ ਜੋ ਹੈਗਾ, ਉਹਨਾਂ ਦਾ ਜੋ ਜਿਵੇਂ ਸੋਚਦੀ ਹੈ ਗਵਰਨਮੈਂਟ ਉਵੇਂ ਹੀ ਉਹ ਵੀ ਸੋਚਦੇ ਨੇ ਐਮਐਲਏ ਸਾਹਿਬ। ਗਵਰਨਮੈਂਟ ਹੁਣ ਚਲਾਉਣਾ ਚਾਹੁੰਦੀ ਹੈ, ਚਲਾਉਣਾ ਚਾਹੁੰਦੀ ਹੈ ਪਿਛਲੇ 3 ਮਹੀਨਿਆਂ ਤੋਂ, ਤੇ ਐਮਐਲਏ ਸਾਹਿਬ ਵੀ ਕਹਿ ਰਹੇ ਵੀ ਅਸੀਂ ਚਲਾਉਣਾ ਹੈ, ਅਸੀਂ ਚਲਾਉਣਾ ਹੈ, ਤੇ ਟਾਈਮ ਲਾਈਨ ਕੋਈ ਦਿੰਦਾ ਨਹੀਂ, ਨਾ ਗਵਰਨਮੈਂਟ ਦਿੰਦੀ ਹੈ ਨਾ ਐਮਐਲਏ ਸਾਹਿਬ ਦਿੰਦੇ ਨੇ। ਇਹੀ ਪ੍ਰੋਬਲਮ ਹੈ, ਟਾਈਮ ਲਾਈਨ ਦੀ ਪ੍ਰੋਬਲਮ ਹੈ।
ਅਧਿਕਾਰੀ ਸਾਹਿਬਾਨ ਆਏ ਨੇ, ਫਿਰ ਤੁਸੀਂ ਉਹਨਾਂ ਨਾਲ ਪਹਿਲਾਂ ਗੱਲ ਕਰ ਲਓ ਹਨਾ, ਕਿਉਂਕਿ ਆਪਾਂ ਕੋਲ ਗੱਲ ਕਰ ਰਹੇ।
ਕੋਈ
ਹਾਂਜੀ ਪਰਮਿੰਦਰ ਸਿੰਘ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਦਿਨ ਤੇ?
ਇਹ ਅੱਜ ਦਾ ਦਿਨ ਬੜਾ ਭਾਗਾਂ ਵਾਲਾ ਦਿਨ ਹੈ। ਮੈਂ ਬੜਾ ਖੁਸ਼ ਹਾਂ, ਅੱਜ ਮਹਾਰਾਜ ਦੀ ਸਵਾਰੀ ਆਈ ਹੈ ਪਲਾਂਟ ਦੇ ਵਿੱਚ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਇੱਥੇ ਬਹੁ ਗਿਣਤੀ ਚ ਪਹੁੰਚ ਕੇ ਜਿਨ੍ਹਾਂ ਨੇ ਗੁਰੂ ਘਰ ਹਾਜ਼ਰੀ ਲਵਾਈ ਹੈ।
ਤੁਸੀਂ ਆਪਣੇ ਹੋਰ ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਇਹ ਮੈਸੇਜ ਤਾਂ ਇਹੀ ਦੇ ਸਕਦੇ ਹਾਂ ਵੀ ਸ਼ੁਰੂ ਤੋਂ ਹੀ ਮੈਂ ਇੱਕੋ ਗੱਲ ਕਹਿ ਰਿਹਾ ਹਾਂ ਵੀ ਇਸ ਪਲਾਂਟ ਦੇ ਵਿੱਚ ਕੋਈ ਪੋਲਿਊਸ਼ਨ ਨਹੀਂ ਹੈਗੀ ਹੈ। ਇਹਦੇ ਨਾਲ ਦੇ ਪਲਾਂਟ ਕਾਫੀ ਚੱਲ ਰਹੇ ਨੇ, ਹੁਣ ਤਾਂ ਘੁੰਗਰਾਲੀ ਵੀ 21 ਨਵੰਬਰ ਤੋਂ ਚੱਲ ਗਿਆ ਹੈਗਾ, ਤੇ ਲਾਡੋਵਾਲ ਇੱਕ ਪਲਾਂਟ ਬਣ ਗਿਆ ਹੈਗਾ, ਇੱਕ ਪੈਲ ਬਣਿਆ ਹੋਇਆ ਹੈਗਾ। ਲੁਧਿਆਣੇ ਜ਼ਿਲ੍ਹੇ 'ਚ ਬਹੁਤ ਪਲਾਂਟ ਨੇ ਜਿਹੜੇ ਆਈਦਰ ਚੱਲ ਪਏ ਨੇ ਜਾਂ ਚੱਲਣ ਵਾਲੇ ਨੇ, ਤੇ ਕਿਸੇ 'ਚ ਕੋਈ ਪੋਲਿਊਸ਼ਨ ਨਹੀਂ ਹੈਗੀ। ਮਾਹਿਰਾਂ ਨੇ, ਡਾਕਟਰਾਂ ਨੇ, ਔਂਕੋਲੋਜਿਸਟ ਨੇ, ਪ੍ਰੋਫੈਸਰਾਂ ਨੇ, ਸਾਰਿਆਂ ਨੇ ਧਰਨਾਕਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਵੀ ਇਸ ਦੇ ਵਿੱਚ ਕੋਈ ਪੋਲਿਊਸ਼ਨ ਨਹੀਂ ਹੈਗੀ ਹੈ, ਇਹ ਪੋਲਿਊਸ਼ਨ ਰਹਿਤ ਹੈ, ਇਹ ਜ਼ੀਰੋ ਪੋਲਿਊਸ਼ਨ ਇੰਡਸਟਰੀ ਹੈ।
ਬਹੁਤ ਧੰਨਵਾਦ। ਇੱਕ ਮਿੰਟ ਤੁਸੀਂ ਕਰੋ।
ਹਾਂਜੀ, ਤੁਸੀਂ ਕੀ ਆਪਣੇ ਮਨ ਦੇ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਆਪਣੇ ਪਲਾਂਟ ਨੂੰ ਲੈ ਕੇ?
ਮੈਂ ਤਾਂ ਜੀ ਇਹੀ ਕਹੂੰਗਾ ਵੀ ਇਹ ਮੇਰੇ ਵੀਰ ਜੀ ਨੇ, ਵੱਡੇ ਵੀਰ ਜੀ ਨੇ, ਤੇ ਇੱਥੇ ਕੋਈ ਪੋਲਿਊਸ਼ਨ ਨਹੀਂ, ਕੁਝ ਨਹੀਂ ਹੈਗਾ। ਜਿਹੜੀ ਇਹਨਾਂ ਨੇ ਗੱਲ ਕਹੀ ਆ, ਸਭ ਕੁਝ ਠੀਕ ਹੈ, ਕੋਈ ਗਲਤ ਨਹੀਂ ਹੈਗਾ ਇਹਦੇ ਵਿੱਚ। ਇਹ ਨਹੀਂ, ਇਹਦਾ ਵਿਰੋਧ ਕਰਨਾ ਚਾਹੀਦਾ।
ਤੇ ਅਗਰ ਕੱਲ ਨੂੰ ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਉਲੰਘਣਾ ਹੁੰਦੀ ਹੈ ਕਾਨੂੰਨ ਦੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਨੂੰਨ ਦੀ ਉਲੰਘਣਾ ਕੋਈ ਨਹੀਂ ਹੋ ਸਕਦੀ ਜੀ। ਜੇ ਕੋਈ ਹੋਊਗੀ ਤਾਂ ਸੋਲਵ ਕਰਨਗੇ ਆਪਣੇ ਆਪ।
ਕਾਨੂੰਨ ਸਭ ਲਈ ਬਰਾਬਰ ਹੈ ਜੀ?
ਹਾਂਜੀ ਹਾਂ, ਬਿਲਕੁਲ ਬਰਾਬਰ ਹੈ ਜੀ।
ਬਿਲਕੁਲ। ਹਾਂਜੀ, ਅੱਗੇ ਜੀ। ਹਾਂਜੀ ਬਾਈ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਜੈਕਟ ਆ ਜੀ ਇਹ, ਪੰਜਾਬ ਦੀ ਤਰੱਕੀ ਲਈ ਸਾਰਿਆਂ ਨਾਲੋਂ ਵਧੀਆ, ਯਾਨੀ ਕਿ ਉਪਰਾਲਾ ਵਾ ਬਹੁਤ ਬੜਾ ਗੌਰਮੈਂਟ ਦਾ। ਆਉਣੇ ਵਾਲਾ ਟਾਈਮ ਇਹਦਾ ਹੀ ਹੈ ਜੀ।
ਵਰਤਣ ਦਾ ਦਿੱਤਾ ਸੀ, ਜਿਵੇਂ ਪਹਿਲੇ ਵਾਲੀ ਪੰਚਾਇਤ ਸੀ, ਉਹਨਾਂ ਨੂੰ ਕੰਮ ਕਰਦਾ ਰਲ ਮਿਲ ਗਿਆ। ਜਿਹੜੇ ਵੀ ਇਹੀ ਹੋਇਆ ਸੀ ਤੇ ਅਸੀਂ ਪਹਿਲਾਂ ਪਿੰਡ ਵਾਲਿਆਂ ਨੂੰ ਸੁਣਾ ਕੇ ਗਏ ਆ। ਸਾਡੀ ਯਾਰ ਇਹ ਹੈ ਵੀ ਜਿਹੜੀ ਹੁਣ ਉੱਥੇ ਪਰਾਲੀ ਵਾਲੀ ਹੈ, ਜਿਹੜਾ ਉਹਦਾ ਚੱਲ ਰਿਹਾ, ਉਹਦੇ ਨਾਲ ਐਡੀ ਕੋਈ ਸਮੱਸਿਆ ਨਹੀਂ, ਨਾ ਤਾਂ ਹੈਗੀ ਬਦਬੂ ਵਾਲੀ। ਜਿਹੜੀ ਪ੍ਰੈਸ ਮੱਡ ਆ, ਉਹ ਨਿਰਾ ਬਿਮਾਰੀ ਦਾ ਘਰ ਆ, ਮੱਖੀਆਂ ਵੀ ਉਹਦੇ ਨਾਲ ਆਉਂਦੀਆਂ, ਸਮੈਲ ਵੀ ਉਹਦੇ ਨਾਲ ਆਉਂਦੀ। ਕਿਉਂਕਿ ਇਹਦਾ 13 ਤਰੀਕ ਦਾ ਮੈਨ ਉਹ ਲੱਗੀ ਆ, ਜਿਹੜੀ ਮੈਨ ਆਪਣੀ ਜਿਹੜੀ ਤਰੀਕ ਹੈ, ਉਹਦੇ ਦਾ ਜੱਜ ਨੇ ਫਿਰ ਉਸੇ ਗੱਲ ਤੇ ਆਉਣਾ। ਜਿਹੜੀ ਕਮੇਟੀ ਦੀ ਰਿਪੋਰਟ ਹੈ, ਕਮੇਟੀ ਸਿਰਫ ਇਸ ਗੱਲ ਲਈ ਬਣਾਈ ਹੈ ਵੀ ਜਿਹੜਾ ਘਾਟਾ ਪਿਆ ਇਹਨਾਂ ਨੂੰ ਫੈਕਟਰੀ ਵਾਲਿਆਂ ਨੂੰ ਵਿਚਾਰੇ ਆ, ਦੋ ਉੱਧਰ ਦੇ ਆ, ਦੋ ਆਪਣੇ ਸੀ, ਘੁੰਗਰਾਲੀ ਦਾ ਚੱਲ ਹੀ ਪਿਆ, ਘੁੰਗਰਾਲੀ ਦਾ ਵੀ ਵਿੱਚ ਹੈ ਹੁਣ ਵੀ ਉਸ ਟਾਈਮ ਦਾ ਕਿੰਨਾ ਘਾਟਾ ਪਿਆ, ਉਹ ਘਾਟਾ ਐਡਮਿਨਿਸਟ੍ਰੇਸ਼ਨ ਨੂੰ ਪੈਣਾ, ਕਿਹਨੂੰ ਕਿਹਨੂੰ ਪੈਣਾ, ਕੁਝ ਨਹੀਂ ਪਤਾ। ਉਹ ਜੱਜ ਨੇ ਕਿਹਨੂੰ ਆਰਡਰ ਕਰਨੇ ਆ ਵੀ ਇਹ ਤੁਹਾਡੀ ਬਦੌਲਤ ਪਿਆ, ਉਹ ਸਾਨੂੰ ਤਾਂ ਬਲੇਮ ਕਰਨੀ ਕਰਨਾ ਐਡਮਿਨਿਸਟ੍ਰੇਸ਼ਨ ਦਾ। ਮੈਂ ਖੜੇ, ਐਸਡੀਓ ਸਾਹਿਬ ਖੜੇ, ਡੀਸੀ ਤੇ ਐਸਐਸਪੀ ਸਾਹਿਬ ਹੈ। 1.5 ਲੱਖ ਫੀਸ ਜਮ੍ਹਾਂ ਕਰਾਈ ਹੈ ਸਰਕਾਰ, ਉਹ ਪੈਸੇ ਤਾਂ ਆਪਣੇ ਹੀ ਆ ਲੋਕਾਂ ਦੇ ਯਾਰ। ਕਿਉਂਕਿ ਮੈਂ ਤੁਹਾਨੂੰ ਮੈਂ ਤਾਂ ਓਪਨਲੀ ਯਾਰ ਕਹਿੰਦਾ ਵੀ ਪਹਿਲੇ ਮੈਂ ਪਿੰਡ ਵਾਲਿਆਂ ਦੇ ਨਾਲ ਹੀ ਹੋਇਆ, ਫੈਕਟਰੀਆਂ ਦੇ ਖਿਲਾਫ ਸੀ। ਜਦ ਤੱਕ ਸਾਨੂੰ ਪਤਾ ਨਹੀਂ ਸੀ ਵੀ ਇਹ ਕੈਂਸਰ ਹੈ ਇਹਦੇ ਨਾਲ, ਵੀ ਇਹ ਪਤਾ ਨਹੀਂ ਕਿਹੜਾ ਬਿਮਾਰੀ ਦਾ ਘਰ ਹੈ, ਵੀ ਕੈਂਸਰ ਸਾਡੇ ਪਿੰਡਾਂ 'ਚ ਪੰਜਾਬ 'ਚ ਕਿਉਂ ਲੱਗੇ। ਪਰ ਜਦੋਂ ਬਹਿਸਾਂ ਸੁਣੀਆਂ ਸਾਰੀਆਂ, ਵੀਡੀਓ ਵੀ ਆ ਸਾਰੀਆਂ ਬਣੀਆਂ ਵਾ, ਸਾਰੀਆਂ ਰਿਕਾਰਡਿੰਗ ਹੋਈਆਂ ਵਾ, ਸਰਕਾਰ ਪੱਖ ਤੋਂ ਵੀ ਹੋਈਆਂ, ਤੁਹਾਡੇ ਪੱਖ ਤੋਂ ਵੀ ਹੋਈਆਂ। ਜਿੱਥੇ ਵੱਡੇ ਵੱਡੇ ਡਿਗਰੀ ਵਾਲੇ ਬੈਠੇ ਆ, ਉਹ ਬਿਨਾਂ ਡਿਗਰੀ ਵਾਲਾ ਕੋਈ ਐਂ ਚੱਕ ਕੇ ਮੈਂ ਕਹਿ ਦੇਣਾ ਯਾਰ ਕਿ ਲੈ ਵੀ ਇਹਦੇ ਨਾਲ ਕੈਂਸਰ ਹੈ, ਇਹਦੇ ਨਾਲ ਤਾਂ ਫਲਾਨੀ ਬਿਮਾਰੀ ਹੈ, ਮੇਰੀ ਕੋਈ ਸਾਇੰਟਿਸਟ ਨਹੀਂ। ਜਿਹੜੇ ਬੰਦੇ ਨੇ ਰਿਸਰਚਾਂ ਕੀਤੀਆਂ, ਭਾਵੇਂ ਉਹ ਸੀਐਮਸੀ ਦਾ head of the department Kulwinder ਵੀ ਤਾਂ ਵਿੱਚ ਬੈਠੇ ਸੀ, ਲਵਲੀ ਵਿੱਚ ਬੈਠਾ ਸੀ, ਭਾਵੇਂ ਉਹ ਡੀਐਮਸੀ ਦਾ ਹੈੱਡ ਆਫ the department ਸੀ, ਜਦੋਂ ਉਹਨੇ ਫੋਰਨ ਦੀ ਰਿਸਰਚ ਤੇ ਆਪਣੇ ਇੰਡੀਆ ਦੀ ਰਿਸਰਚ ਮੂਹਰੇ ਰੱਖਤੀ ਵੀ ਯਾਰ ਇਹਦੇ ਨਾਲ ਜੇ ਪਰਾਲੀ ਆਹ ਗਾਲਦੇ ਆ 2% ਹੈ, ਜੇ ਸਾੜਦੇ ਆ 25 ਤੋਂ 20% ਕੈਂਸਰ ਹੈ। ਸਾਡੀ ਤਾਂ ਉਹੀ ਪੁਰਾਣੀਆਂ ਗੱਲਾਂ ਨਾ, ਵੀ ਕੰਗਰਾਲੀ ਹੁਣ ਵੀ ਵੈਸੇ ਯਾਰ ਨਾ ਤੁਹਾਡੇ ਪਿੰਡ ਦੀ, ਮੈਂ ਤਾਂ ਇਹ ਕਹਿਣਾ ਵੀ ਬਿਮਾਰੀ ਦਾ ਘਰ ਆ, ਮੈਂ ਖਿਲਾਫ ਹਾਂ। ਜਿੱਥੇ ਆਪਣਾ ਹੁਣ ਜ਼ਿਮੀਂਦਾਰ ਭਾਈਚਾਰੇ ਵਾਲਾ ਜੇ ਪਰਾਲੀ ਜੇ ਮੈਂ ਕਹਿੰਦਾ ਵੀ ਜ਼ਿਆਦਾ ਇਹ ਲੱਗਣਗੀਆਂ, ਜਿਹਦੇ ਨਾਲ ਜ਼ਿਆਦਾ ਉਹ ਪ੍ਰੋਬਲਮ ਕੈਂਸਰ ਵਾਲੀ, ਤਾਂ ਆਪਾਂ ਪਹਿਲਾਂ ਕੈਂਸਰ ਕਹਿੰਦੇ ਸੀ, ਕੈਂਸਰ ਵਾਲੀ ਨਹੀਂ ਆ। ਪਾਣੀ ਖਰਾਬ ਕਰਨਾ, ਜਦੋਂ ਪਿੰਡ ਦੀ ਤੁਹਾਡੀ ਕਮੇਟੀ ਬਣੂਗੀ, ਤੁਹਾਡੀ ਕਮੇਟੀ ਚੈੱਕ ਕਰੇ ਹਰ ਰੋਜ਼ ਵੀ ਇਹ ਥੱਲੇ ਪਾਣੀ ਤਾਂ ਨਹੀਂ ਪਾਉਂਦਾ, ਇਹਦਾ ਹੈਗਾ ਟ੍ਰੀਟਮੈਂਟ ਵਾਲਾ ਸਿਸਟਮ। ਜਦੋਂ ਕਮੇਟੀ ਬਣ ਗਈ ਦੀ ਕੀ ਜ਼ਰੂਰਤ ਹੈ ਕਰ ਦੂ। ਫੇਰ ਆਪਣੇ ਜ਼ਿਮੀਂਦਾਰ ਯਾਰ, ਆਪਾਂ ਜ਼ਿਮੀਂਦਾਰ ਭਰਾ ਹੀ ਬੈਠੇ ਆ, ਜੇ ਜਿੰਨੀਆਂ ਇਹ ਫੈਕਟਰੀਆਂ ਲੱਗਣਗੀਆਂ ਹੁਣ ਤਾਂ ਅਸੀਂ ਕਹਿੰਦੇ ਵੀ ਮਿੰਨਤਾਂ ਕਰਦੇ ਵੀ ਸਾਡੀ ਯਾਰ ਪਰਾਲੀ ਦੀਆਂ ਗੰਢਾਂ ਬਣਾ ਕੇ ਲੈ ਜਾ। ਫੇਰ ਇਹਨਾਂ ਬੰਦਿਆਂ ਨੇ ਸਾਨੂੰ ਘੱਟੋ ਘੱਟ ਵਾਹੀ ਬੀਜ ਬਿਜਾਈ ਦਾ ਖਰਚਾ ਦੇ ਕੇ ਜਾਣਗੇ ਵੀ ਜੇ ਕਿੱਲੇ ਦੀ ਪਰਾਲੀ ਵੱਢਣੀ ਤਾਂ ਇੰਨੇ ਪੈਸੇ ਬਚਾਂਗੇ ਜੀ।